ਮੰਮੀ, ਮੇਰਾ ਮੂੰਹ ਸੜ ਗਿਆ।
ਇੱਕ ਵਜ੍ਹਾ ਹੋਰ ਵੀ ਆ, ਜਿਸ ਦਿਨ ਪ੍ਰੀਤ ਤੇ ਤੇਜ਼ਾਬ ਪਿਆ ਸੀ ਨਾ, ਉਸ ਦਿਨ ਤੇਰੇ ਫੋਨ ਤੋਂ ਪ੍ਰੀਤ ਦੇ ਨੰਬਰ ਦੇ ਬਹੁਤ ਫੋਨ ਗਏ ਸੀ।
ਹੁਣ ਮੈਂ ਕੰਮ ਤੇ ਕਿਵੇਂ ਜਾਇਆ ਕਰੂੰਗੀ?
ਉਹ ਕਿਵੇਂ ਜਾਵਾਂ ਅੰਦਰ? ਮੈਥੋਂ ਉਹਦੀ ਹਾਲਤ ਨਹੀਂ ਦੇਖੀ ਜਾਂਦੀ।
ਕੀ ਹੋਇਆ ਮੰਮੀ, ਤੁਸੀਂ ਰੋ ਕਿਉਂ ਰਹੇ ਹੋਗੇ? ਸਭ ਠੀਕ ਤਾਂ ਹੈ?
ਡੈਡੀ, ਮੈਂ ਤਾਂ ਐਂ ਸੋਚਦਾ ਆਪਣਾ ਮਕਾਨ ਵੇਚ ਦੂੰ ਆਪਾਂ।
ਹੁਣ ਦੱਸੇਂਗਾ ਜਾਂ ਫਿਰ ਤੇਰੇ ਥਾਣੇ ਲਿਆ ਕੇ ਪ- ਪਟਾ ਫੇਰੀਏ?
ਲੈ, ਜੀਜਾ ਜੀ ਆ ਗਏ, ਮੈਂ ਇਹਨਾਂ ਨੂੰ ਪੁੱਛਦੀ ਆ। ਜੀਜਾ ਜੀ, ਆਹ ਦੇਖ ਲਓ, ਤੁਹਾਡੇ ਬਾਰੇ ਮੰਮੀ ਡੈਡੀ ਕੀ ਕਹੀ ਜਾਂਦੇ ਨੇ ਵੀ ਮੇਰੀ ਆਹ ਹਾਲਤ ਤੁਸੀਂ ਕੀਤੀ ਆ। ਮੈਨੂੰ ਤਾਂ ਇਹਨਾਂ ਨੇ ਵਹਿਮ ਭਰਮਾਂ ਜਿਹਾ ਚ ਪਾਤਾ ਵੀ ਇਹ ਤੁਸੀਂ ਕੀਤਾ।
ਹਾਂ ਪ੍ਰੀਤ, ਮੈਨੂੰ ਮਾਫ ਕਰ ਦੇ। ਸਹੀ ਕਹਿੰਦੇ ਨੇ ਤੇਰੇ ਮੰਮੀ, ਆ ਸਾਰਾ ਕੁਝ ਮੈਂ ਹੀ ਕੀਤਾ ਹੈਗਾ।
ਜੀਜਾ ਜੀ, ਇਹ ਕੀ ਕਹਿ ਰਹੇ ਹੋ ਤੁਸੀਂ?
ਪ੍ਰੀਤ
ਕਿਹੜੀ ਖਾਰ ਕੱਢੀ ਹੈ ਤੁਸੀਂ ਮੇਰੇ ਨਾਲ ਇਹ?
ਪ੍ਰੀਤ, ਮੈਂ ਕੀ ਕਰਦਾ, ਤੇਰੇ ਪ੍ਰਤੀ ਨਾ ਮੈਨੂੰ ਖਾਰ ਹੀ ਇੰਨੀ ਵੱਧ ਗਈ ਸੀਗੀ, ਮੈਂ ਆਪਣੇ ਆਪ ਤੇ ਕਾਬੂ ਹੀ ਨਹੀਂ ਕਰ ਸਕਿਆ ਹੈਗਾ।
ਮੇਰਾ ਕੀ ਕਸੂਰ ਸੀਗਾ ਜਿਹੜਾ ਤੁਸੀਂ ਮੈਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ? ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਨਹੀਂ ਦੇਖ ਸਕਦੀ ਹੈਗੀ।
ਕਿਹੜੇ ਜਨਮ ਦਾ ਬਦਲਾ ਲੈਤਾ ਪੁੱਤ ਤੇ ਮੇਰੀ ਧੀ ਤੋਂ? ਇਹਨੇ ਕੀ ਬੁਰਾ ਕੀਤਾ ਤੇਰਾ, ਜਿਹੜੀ ਤੂੰ ਐਡੀ ਵੱਡੀ ਸਜ਼ਾ ਦੇਤੀ ਇਹਨੂੰ?
ਇਹ ਤੁਹਾਡੀ ਗਲਤੀ ਨਹੀਂ ਹੈਗੀ, ਤੁਸੀਂ ਪਾਪ ਕੀਤਾ ਹੈ ਤੇ ਇਹ ਪਾਪ ਦੀ ਤੁਹਾਨੂੰ ਸਜ਼ਾ ਮਿਲ ਕੇ ਰਹੂਗੀ। ਇੰਸਪੈਕਟਰ ਸਾਹਿਬ, ਲੈ ਜਾਓ ਇਸ ਨੂੰ, ਇਸ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਹੈ।
ਕੋਈ ਗੱਲ ਨਹੀਂ ਭਾਈ, ਤੁਸੀਂ ਘਬਰਾਓ ਨਾ, ਅਸੀਂ ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਚਲੋ ਇਹਨੂੰ ਲੈ ਕੇ ਚੱਲ, ਇਹਨੂੰ ਬਣਾਉਣਾ ਬੰਦਾ ਪਵਾਉਣਾ ਤੇਜ਼ਾਬ ਇਹਨੂੰ ਹੈਂ।
ਚਲੋ।
ਚੱਲ।
ਤੂੰ ਰੋ ਨਾ ਪੁੱਤ, ਕਿਉਂ ਐਵੇਂ ਟੈਨਸ਼ਨ ਲੈਂਦੀ ਹੈਗੀ? ਕੋਈ ਹੋਰ ਵੱਡਾ ਨੁਕਸਾਨ ਹੋ ਜਾਊਗਾ।
ਮੰਮੀ, ਵੱਡੇ ਨੁਕਸਾਨ ਦੀ ਗੱਲ ਕਰਦੇ ਹੋ, ਆ ਜਿਹੜਾ ਨੁਕਸਾਨ ਹੋਇਆ ਇਹ ਮੇਰਾ ਜ਼ਿੰਦਗੀ ਭਰ ਦਾ ਹੋਇਆ। ਮੈਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਵੀ ਨਹੀਂ ਰਹੀ।
ਰੋ ਨਾ ਧੀਏ, ਤੂੰ ਉਹਦੀ ਟੈਨਸ਼ਨ ਕਰ। ਦੇਖ ਕੁੜੀ ਕੀ ਕਰੇ ਵਿਚਾਰੀ, ਕਮਲ ਆਪਦੇ ਕਰਮਾਂ ਨੂੰ ਬੈਠੀ ਰੋਂਦੀ ਹੈਗੀ ਘਰੇ।
ਹਾਏ, ਮੈਂ ਤਾਂ ਭੈਣ ਬਾਰੇ ਸੋਚਦੀ ਆ ਵੀ ਉਹਦਾ ਕੀ ਬਣੂਗਾ।
ਉਸੇ ਬਾਰੇ ਸੋਚ ਕੇ ਤਾਂ ਮੈਨੂੰ ਟੈਨਸ਼ਨ ਹੁੰਦੀ ਹੈਗੀ। ਰੋਂਦੀ ਆਪਦੇ ਕਰਮਾਂ ਨੂੰ ਹੋਰ। ਕਮਲ ਪੁੱਤ, ਲੈ ਰੋਟੀ ਖਾ ਲੈ ਪੁੱਤ।
ਮੈਂ ਨਹੀਂ ਖਾਣੀ ਮੰਮੀ ਰੋਟੀ।
ਲੈ ਹਾਏ ਦੇਖ, ਰੋਟੀ ਕਾਹਤੋਂ ਨਹੀਂ ਖਾਣੀ ਪੁੱਤ? ਰੋਟੀ ਨਾਲ ਕੀ ਗੁੱਸਾ ਹੈਗਾ ਹੈ?
ਤੁਹਾਨੂੰ ਲੱਗਦਾ ਮੰਮੀ ਆਪਣੇ ਨਾਲ ਇੰਨਾ ਕੁਛ ਹੋ ਗਿਆ, ਰੋਟੀ ਖਾਣ ਨੂੰ ਮਨ ਕਰੂਗਾ?
ਦੇਖ ਲਓ ਮੰਮੀ, ਇੱਕ ਬੰਦੇ ਨੇ ਨਾ ਸਾਡੇ ਦੋਨਾਂ ਭੈਣਾਂ ਦੀ ਜ਼ਿੰਦਗੀ ਖਰਾਬ ਕਰਤੀ। ਉਹ ਬੰਦੇ ਬਾਰੇ ਮੈਂ ਕਦੇ ਜ਼ਿੰਦਗੀ 'ਚ ਵੀ ਨਹੀਂ ਸੋਚਿਆ ਸੀ ਵੀ ਉਹ ਇਦਾਂ ਦਾ ਨਿਕਲੂਗਾ।
ਪੁੱਤ, ਮੈਂ ਵੀ ਨਹੀਂ ਤੀ ਸੋਚਿਆ ਹੈਗਾ ਵੀ ਉਹ ਐਵੇਂ ਬਣੂਗਾ। ਠੀਕ ਹੈ, ਜਵਾਈ ਬਣ ਕੇ ਨਾ ਕਾਲੇ ਨਾਗ ਵਾਂਗੂ ਡੰਗੂਗਾ ਮੈਨੂੰ। ਮੇਰੇ ਦੋਏ ਧੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੈਗੀ ਉਹਨੇ। ਦੇਖ ਲੈ, ਪਹਿਲਾਂ ਤਾਂ ਉਹ ਇੰਨਾ ਸਿਆਣਾ ਬਣਿਆ ਸੀ, ਮੈਨੂੰ ਇਹ ਲੱਗਦਾ ਸੀ ਵੀ ਉਹ ਮੇਰਾ ਜਮਾਈ ਨਹੀਂ, ਮੇਰਾ ਪੁੱਤ ਹੈ, ਪਰ ਦੇਖ ਲੈ ਉਹਨੇ ਜਮਾਈਆਂ ਵਾਲੀ ਕਰਤੀ। ਗੱਲ ਸਹੀ ਕਹੀ ਆ ਕਿਸੇ ਸਿਆਣੇ ਨੇ, ਜਮਾਈ ਨਾ ਕਦੇ ਪੁੱਤ ਨਹੀਂ ਬਣ ਸਕਦੇ ਹੈਗੇ, ਜਮਾਈ ਤਾਂ ਨਾ ਕਾਲੇ ਨਾਗ ਹੁੰਦੇ ਨੇ। ਪੁੱਤ, ਮੇਰੀ ਗੱਲ ਸੁਣ ਪੁੱਤ, ਤੂੰ ਰੋਟੀ ਖਾ ਲੈ, ਰੋਟੀ ਖਾ ਕੇ ਨਾ ਤੂੰ ਠੀਕ ਰਹੇਂਗੀ, ਨਾਲੇ ਬੱਚਾ ਵੀ ਠੀਕ ਰਹੂ। ਨਰਸ ਨੇ ਕਿਹਾ ਨਾ ਹੁਣ ਥੋੜੇ ਦਿਨ ਲੰਘਣਗੇ, ਤੇ ਪੁੱਤ ਇਹ ਨਾ ਹੋਵੇ ਕਿਤੇ ਕੋਈ ਬੱਚੇ ਨੂੰ ਨੁਕਸਾਨ ਹੋ ਜੇ। ਮੇਰੀ ਧੀ ਬਣ ਕੇ ਨਾ ਰੋਟੀ ਖਾ ਲੈ ਧੀਏ।
ਮੰਮੀ, ਮੇਰਾ ਸੱਚੀ ਮਨ ਨਹੀਂ ਕਰਦਾ ਰੋਟੀ ਖਾਣ ਨੂੰ। ਹਮੇਸ਼ਾ ਇਹੀ ਸੋਚਦੀ ਰਹਿੰਦੀ ਹਾਂ ਵੀ ਜਿਹੜੇ ਬੰਦੇ ਤੇ ਭਰੋਸਾ ਕਰਿਆ ਸੀ, ਫਿਰ ਉਹਨੇ ਮੇਰੀ ਭੈਣ ਚੋਂ ਕੀ ਕੱਢਿਆ, ਕੀ ਮਿਲ ਗਿਆ ਉਹਨੂੰ?
ਮਿਲਣਾ ਕੀ ਸੀ ਪੁੱਤ, ਕਰਮਾਂ ਦੀ ਗੱਲ ਹੈਗੀ। ਬਸ ਇਹ ਦੁੱਖ ਆਪਣੀ ਕਿਸਮਤ 'ਚ ਲਿਖਿਆ ਹੋਇਆ ਸੀ। ਨਾਲੇ ਤੁਸੀਂ ਦੁਖੀ ਹੋਣਾ ਸੀ, ਨਾਲੇ ਅਸੀਂ ਦੁਖੀ ਹੋਣਾ ਸੀ। ਮੈਂ ਤਾਂ ਸੋਚਿਆ ਸੀ ਤੇਰਾ ਵਿਆਹ ਕਰਕੇ ਬਹੁਤ ਸੌਖੇ ਰਹਾਂਗੇ ਤੇ ਪ੍ਰੀਤ ਦਾ ਵੀ ਪਾਲਰ ਖਲਾਤਾ ਸੀ, ਪਰ ਇਹ ਨਹੀਂ ਸੀ ਪਤਾ ਵੀ ਰੱਬ ਨੇ ਤਾਂ ਹੋਰ ਵੀ ਮਾਰ ਮਾਰਨੀ ਆ ਸਾਨੂੰ। ਤੂੰ ਰੋਟੀ ਖਾ ਲੈ ਮੇਰੀ ਧੀ, ਜਿੰਨੀ ਕੁ ਭੁੱਖ ਆ ਨਾ ਉਨੀ ਕੁ ਖਾ ਲੈ।
ਮੈਂ ਨਹੀਂ ਖਾਣੀ ਰੋਟੀ, ਮੇਰੀ ਤਾਂ ਸਾਰੀ ਸੱਚੀ ਜ਼ਿੰਦਗੀ ਖਰਾਬ ਹੋ ਗਈ।
ਬਸ ਮੇਰੀ ਧੀ, ਰੋ ਨਾ।
ਰੱਬਾ, ਸਾਡੀ ਜ਼ਿੰਦਗੀ ਇੰਨੀ ਹੱਸਦੀ ਖੇਡਦੀ ਸੀ, ਤੂੰ ਕਿੱਥੇ ਲਿਆ ਕੇ ਖੜਾ ਕਰ ਦਿੱਤਾ। ਅਸੀਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਵੀ ਸਾਡੇ ਨਾਲ ਇਦਾਂ ਹੋ ਜੂ, ਪਰ ਕਿਤੇ ਨਾ ਕਿਤੇ ਗਲਤੀ ਮੇਰੀ ਵੀ ਆ। ਮੈਨੂੰ ਭਾਜੀ ਦੀਆਂ ਹਰਕਤਾਂ ਬਾਰੇ ਉਦੋਂ ਹੀ ਘਰ ਦੱਸ ਦੇਣਾ ਚਾਹੀਦਾ ਸੀਗਾ, ਪਰ ਘਰੇ ਦੱਸ ਕੇ ਵੀ ਕੀ ਕਰਦੀ, ਘਰਦਿਆਂ ਦਾ ਜਵਾਈ ਹੈ, ਉਹਨਾਂ ਨੇ ਤਾਂ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਸੀ ਕਰਨਾ। ਉਹਨਾਂ ਨੇ ਤਾਂ ਇਹੀ ਸੋਚਣਾ ਸੀ ਵੀ ਇਹ ਜਾਣਬੁੱਝ ਕੇ ਕਰ ਰਹੀ ਹੈ, ਇੱਦਾਂ ਸਾਡਾ ਜਵਾਈ ਕਰ ਹੀ ਨਹੀਂ ਸਕਦਾ।
ਸ਼ਿੰਦਰੇ, ਨਿਆਣੇ ਅਜੇ ਤੱਕ ਉੱਠੇ ਨਹੀਂ?
ਨਾ ਉੱਠ ਖੜੇ ਜੀ, ਆ ਮੁੰਡਾ ਤਾਂ ਉੱਠ ਕੇ ਕੰਮ ਤੇ ਜਾਣ ਲਈ ਤਿਆਰ ਵੀ ਹੋ ਗਿਆ ਦੇਖ, ਤੇ ਉਹ ਪ੍ਰੀਤ ਹਜੇ ਸੁੱਤੀ ਪਈ ਆ, ਤੈਨੂੰ ਪਤਾ ਹੀ ਹੈ ਉਹਦੇ ਲੇਟ ਉੱਠਣ ਦੀ ਆਦਤ ਹੈ।
ਅਜੇ ਤੱਕ ਸੁੱਤੀ ਪਈ ਆ ਉਹ?
ਹੋਰ ਸੁੱਤੀ ਪਈ ਆ ਹਜੇ।
ਉਹ ਟਾਈਮ ਨਾਲ ਉਠਾ ਦਿਆ ਕਰ ਉਹਨੂੰ। ਉਹਨੂੰ ਐ ਨਹੀਂ ਵੀ ਕੰਮ ਕਾਰ ਸਿੱਖ ਲਾਂ ਮੈਂ, ਗਾਹਾਂ ਅਗਲੇ ਦੇ ਵਿਆਹ ਕਰਨਾ ਆਪਾਂ ਨੇ, ਅਗਲਾ ਕੀ ਆਖੂ ਆਪਾਂ ਨੂੰ?
ਇਹ ਤਾਂ ਗੱਲ ਹੈਗੀ ਆ।
ਵੀ ਮਾਂ ਨੇ ਕੁਝ ਸਿਖਾ ਕੇ ਨਹੀਂ ਭੇਜਿਆ।
ਸਿਖਾਉਣ ਨੂੰ ਤਾਂ ਮੈਂ ਸਾਰਾ ਕੰਮ ਹੀ ਸਿਖਾਉਣੀ ਆ ਕਿ ਜੇ ਤਾਂ ਮੈਨੂੰ ਨਾ ਆਉਂਦਾ ਹੋਵੇ ਤਾਂ ਤਾਂ ਮੈਂ ਧੀਆਂ ਨੂੰ ਨਾ ਸਿਖਾਵਾਂ। ਕੰਮ ਦਾ ਤੈਨੂੰ ਪਤਾ ਜਿਵੇਂ ਮੈਂ ਜਾਣਦੀ ਉਵੇਂ ਧੀਆਂ ਨੂੰ ਸਿਖਾਉਂਗੀ, ਇਹ ਗੱਲ ਦਾ ਲਾਂਭਾ ਨਹੀਂ ਆਉਣ ਦਿੰਦੀ, ਪਰ ਉਹ ਆਖੇ ਘੱਟ ਲੱਗਦੀ ਆ ਛੋਟੀ।
ਓਏ ਉਹ ਤਾਂ ਤੇਰੀ ਗੱਲ ਠੀਕ ਐ, ਮਾਂ ਦਾ ਫਰਜ਼ ਬਣਦਾ ਚੁੱਲ੍ਹੇ ਚੌਂਕੇ ਦਾ ਸਿਖਾਉਣਾ।
ਮੰਮੀ, ਚਾਹ ਲਿਆ।
ਲਿਆਉਣੀ ਆ ਪੁੱਤ ਚਾਹ। ਆ ਕਮਲ ਮੈਂ ਧਰ ਕੇ ਤਾਂ ਆਈ ਸੀ, ਕਮਲ ਦੁੱਧ ਪਾਉਣ ਲੱਗ ਰਹੀ ਸੀ। ਕੁੜੇ ਕਮਲ।
ਲੈ ਆ ਗਈ ਕਮਲ ਚਾਹ ਲੈ ਕੇ।
ਲਿਆ ਪੁੱਤ।
ਐਨੀ ਗਰਮ ਮੈਂ ਚਾਹ ਕਿਵੇਂ ਪੀਊਂਗਾ?
ਬਈ ਚਾਹ ਗਰਮੀ ਹੁੰਦੀ ਹੈ, ਠੰਡੀ ਚਾਹ ਕਿਵੇਂ ਬਣਦੀ ਹੈ? ਤੂੰ ਹੀ ਦੱਸ ਦੇ ਭਲਾ ਮੈਨੂੰ, ਮੈਂ ਉਵੇਂ ਬਣਾ ਦਿਆ ਕਰੂੰਗੀ।
ਇਹਨੂੰ ਤਾਂ ਠਾਰ ਕੇ ਲਿਆ ਦਿਆ ਕਰ, ਤੈਨੂੰ ਪਤਾ ਇਹਨੂੰ ਤਾਂ ਜਿਹੇ ਜਿਹੇ ਇਹਨੇ ਚਾਹ ਪੀ, ਚਾਹ ਕਿਹੜੀ ਪੀਣੀ ਹੈ, ਤੂੰ ਪਾਣੀ ਪੀ ਲਿਆ ਕਰ ਪੁੱਤ। ਹੋਰ
ਰਹਿਣ ਦੇ, ਮੈਂ ਤਾਂ ਤੱਤੀ ਓ ਪੀ ਲੈਂਦਾ।
ਉਹ ਭਾਈ ਕੁੜੀਏ, ਚੜ ਗਿਆ ਤੇਰੇ ਲਈ ਦਿਨ। ਸਾਰੇ ਲੋਕ ਕੰਮ ਧੰਦਾ ਤੇ ਬਾਗੇ, ਤੂੰ ਅਜੇ ਇੱਥੇ ਹੀ ਫਿਰਦੇ ਰਹੇ ਨਾ ਹੱਥ ਪੱਲਾ ਮਾਰਦੀ। ਤੇਰੀ ਮਾਂ ਤੋਂ ਮਾੜਾ ਮੋਟਾ ਕੰਮ ਕਾਰ ਸਿੱਖ ਲੈ ਕੋਈ।
ਡੈਡੀ, ਤੁਸੀਂ ਕਿਉਂ ਤੰਗ ਕਰਦੇ ਹੋ? ਅੱਜ ਐਤਵਾਰ ਹੈ ਤੇ ਉੱਠਣ ਦੀ ਗੱਲ ਕਰਦੇ ਹੋ, ਮੈਂ ਨਹਾ ਕੇ ਤਿਆਰ ਹੋ ਕੇ ਆਈ ਹਾਂ।
ਨਾ ਅੱਗੇ ਤੂੰ ਡੇਲੀ ਸਵੇਰੇ ਉੱਠ ਕੇ ਵਾਕ ਤੇ ਜਾਂਦੀ ਐ, ਵੱਡੀ ਆਈ ਐਤਵਾਰ ਵਾਲੀ, ਕਹਿੰਦੀ ਐਤਵਾਰ ਹੈ।
ਲੈ ਦੀਦੀ, ਹੁਣ ਤੁਸੀਂ ਵੀ ਨਾ ਇਹਨਾਂ ਨਾਲ ਹੀ ਰਲ ਜਾਓ।
ਮੇਰੀ ਗੱਲ ਸੁਣ ਲੈ ਕੁੜੀਏ, ਇਸ ਵਾਰ ਨਾ ਬਾਰ੍ਹਵੀਂ ਦੇ ਵਿੱਚੋਂ ਵਧੀਆ ਨੰਬਰ ਲੈ ਕੇ ਪਾਸ ਹੋ ਜਾ, ਨਾਲੇ ਅੱਗੇ ਕੋਈ ਕੋਰਸ ਕਰ ਲਈ।
ਮੰਮੀ, ਮੈਂ ਕੋਈ ਪੜ੍ਹਾਈ ਪੜੂਈ ਨਹੀਂ ਕਰਨੀ ਹੈਗੀ ਅੱਗੇ, ਮੈਂ ਤਾਂ ਪਾਰਲਰ ਦੀ ਦੁਕਾਨ ਖੋਲ੍ਹਣੀ ਹੈ ਬਸ, ਬਹੁਤ ਹੋ ਗਈਆਂ ਮੇਰੀਆਂ ਪੜ੍ਹਾਈਆਂ।
ਮੂੰਹ ਵੇਖਿਆ ਤੇ ਪਾਰਲਰ ਵਾਲਾ? ਪਾਰਲਰ ਵਾਲੀ ਕੁੜੀਆਂ ਤਾਂ ਇੰਨੀਆਂ ਸੋਹਣੀਆਂ ਹੁੰਦੀਆਂ ਨੇ, ਤੂੰ ਕਿੱਥੇ ਖੋਲ ਲੇਂਗੀ ਪਾਰਲਰ?
ਵਾਹ, ਕਿੰਨੀ ਸੋਹਣੀ ਤਾਂ ਹੈਗੀ ਆ ਆਪਣੀ ਭੈਣ। ਨਾਲੇ ਤੂੰ ਮੇਰੀ ਗੱਲ ਸੁਣ, ਵਧੀਆ ਨੰਬਰਾਂ ਨਾਲ ਪਾਸ ਹੋ ਕੇ ਨਾ ਪਾਰਲਰ ਖੋਲ ਲਈ, ਨਾਲੇ ਮੇਰੇ ਵਰਗੀ ਨੂੰ ਫ੍ਰੀ 'ਚ ਫੇਸ਼ੀਅਲ ਕਰਾਉਣਾ ਮਿਲ ਜੂਗਾ। ਮੈਂ ਤਾਂ ਸ਼ੁਕਰ ਮਨਾਉਂਗੀ ਵੀ ਪਾਰਲਰਾਂ ਦੇ ਪੈਸੇ ਨਹੀਂ ਖਰਚੇ ਕਰਨੇ ਪੈਣਗੇ ਮੈਨੂੰ।
ਉਹ ਛੱਡੋ ਭਾਈ ਹੁਣ ਗੱਲਾਂ ਨੂੰ, ਕੰਮ ਧੰਦਾ ਨਿਬੇੜੋ, ਅਸੀਂ ਨੇ ਜਾਣਾ ਕੰਮ ਤੇ। ਚੱਲ ਪੁੱਤਰਾ ਪੀ ਚਾਹ, ਚੱਲੀਏ ਦੁਕਾਨ ਤੇ।
ਚੱਲ ਪੁੱਤ, ਕਰੀਏ ਕੰਮ ਧੰਦਾ ਆਪਾਂ ਵੀ ਆ ਚਾਹ ਜੀ ਪੀ ਕੇ। ਰੋਟੀ ਰੂਟੀ
ਤੈਨੂੰ
ਮੈਂ ਤਾਂ ਪੜਨ ਲੱਗੀ ਆ।
ਬਣਾ ਦੀ। ਹੈਂ?
ਲੈ ਗਲਾਸ ਫੜੋ, ਲਓ ਪੁੱਤ।
ਤੂੰ ਪੀ ਲਈ ਤੱਤੀ ਚਾਹ?
ਹਾਂ।
ਉਹ ਕੀ ਹਾਲ ਹੈ ਜਗਤਾਰ ਬਾਈ? ਹੋਰ ਠੀਕ ਹੋ ਜੀ?
ਬਾਈ ਬਹੁਤ ਵਧੀਆ। ਸੰਦੀਪ ਸਿੰਘ ਕਿਵੇਂ ਆ? ਠੀਕ ਠਾਕ ਹੈ?
ਬਸ ਬਾਈ ਇੱਧਰ ਆਇਆ ਸੀ। ਹਾਂ ਜੀ ਹਾਂ, ਆਹ ਸਾਈਡ ਤੇ ਹੋਇਆ ਮਾੜਾ ਯਾਰ ਸੜਕ ਤੋਂ ਤੇ ਬਸ ਇੱਧਰ ਹੀ ਕੰਮ ਆਇਆ ਸੀ ਬਾਈ।
ਅੱਛਾ, ਕਿੱਧਰ ਫਿਰਦਾਗਾ? ਹਾਂ, ਕਿੱਧਰ ਫਿਰਦਾਗਾ? ਅੱਛਾ, ਸਾਰਾ ਵਧੀਆ, ਸਾਰਾ ਮੌਜਾਂ ਹੋਈਆਂ ਪਈਆਂ, ਬੱਲੇ ਬੱਲੇ ਆ।
ਹੋਰ ਕਾਰੋਬਾਰ ਠੀਕ ਹੈ ਵੀਰੇ? ਚਲੋ ਵਧੀਆ ਹੈ, ਆਨੰਦ ਮੰਗਲ ਚਾਹੀਦਾ।
ਹਾਂ,
ਇੱਕ ਸੱਚ ਬਾਈ, ਆਪਣੀ ਗੁੜੀਆ ਦੇ ਕਿਤੇ ਹੋ ਗਿਆ ਯਾਰ ਰਿਸ਼ਤਾ?
ਨਹੀਂ ਅਜੇ ਦੋਨੇ ਕੁੜੀਆਂ ਕੁਵਾਰੀਆਂ ਆਪਣੀਆਂ।
ਅੱਛਾ ਅੱਛਾ, ਵੱਡੀ ਗੁੜੀਆ ਵਾਸਤੇ ਮੈਂ ਦੇਖਾਂ ਫਿਰ।
ਹਾਂ, ਰਿਸ਼ਤੇ ਦੇਖਣੇ ਆ ਕੋਈ, ਦੇਖ ਲਾ, ਇਸ ਤੋਂ ਵਧੀਆ ਕੀ ਹੈਗਾ।
ਯਾਰ ਇੱਕ ਮੁੰਡਾ ਹੈ ਯਾਰ ਮੇਰੀ ਨਿਗਾਹ 'ਚ, ਪਰ ਯਾਰ ਇੱਕ ਤਾਂ ਉਹਦੇ ਮੰਮੀ ਡੈਡੀ ਨਹੀਂ ਹੈਗੇ, ਇਕੱਲਾ ਹੀ ਹੈ।
ਅੱਛਾ ਅੱਛਾ ਅੱਛਾ, ਇਕੱਲੇ ਹੀ ਆ, ਵਧੀਆ।
ਪਰ ਮੁੰਡਾ ਵਧੀਆ ਕੰਮ ਕਾਰ ਕਰਦਾ, ਦੁੱਧ ਦਾ ਕੰਮ, ਡੈਰੀ ਦਾ ਕੰਮ ਕਰਦਾ।
ਅੱਛਾ,
ਹਾਂ, ਨਸ਼ਾ ਪੱਤਾ ਕੋਈ ਨਹੀਂ ਯਾਰ, ਆਪਣੀ ਗਰੰਟੀ ਹੈ। ਜੇ ਕਹੇ ਗੱਲ ਤੋਰਾਂ।
ਗੱਲ ਤੋਰ ਲੈ ਤੇ ਮੈਂ ਵੀ ਆਪਦੇ ਘਰੇ ਗੱਲ ਕਰ ਲੈਣਾ ਘਰ ਵਾਲੀ ਨਾਲ ਵੀ ਕੀ ਕਹਿੰਦੀ ਆ।
ਹਾਂ ਹਾਂ, ਤੂੰ ਘਰੇ ਜਵਾਕਾਂ ਨਾਲ ਗੱਲ ਕਰ ਤੇ ਮੈਨੂੰ ਦੱਸ ਦੇ ਬਾਈ ਫੋਨ ਤੇ ਇੱਕ ਵਾਰ, ਠੀਕ ਹੈ ਨਾ? ਫਿਰ ਆਪਾਂ ਗੱਲ ਤੋਰ ਲੈਂਦੇ ਹਾਂ, ਦੇਖ ਲੈਂਦੇ ਹਾਂ।
ਬਸ ਠੀਕ ਹੈ, ਬਸ ਠੀਕ ਹੈ ਬਾਈ। ਉਹਦਾ ਮੈਨੂੰ ਪਤਾ ਵੀ ਤੂੰ ਮਾੜੇ ਥਾਂ ਨਹੀਂ ਖੜਾਉਂਦਾ, ਉਹ ਤੇਰੀਆਂ ਵੀ ਬੱਚੇ ਭੈਣਾਂ।
ਨਾ ਜਗਤਾਰ ਬਾਈ, ਦੇਖ ਤੇਰੀ ਧੀ ਯਾਰ ਮੇਰੀ ਧੀ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਪਹਿਲੀ ਗੱਲ ਇਹਦਾ ਇਹੀ ਹੈ, ਆਪਦੀ ਧੀ ਨੂੰ ਆਪਾਂ ਮਾੜੇ ਘਰ ਨਹੀਂ ਉਹ ਤੋਰਦੇ, ਠੀਕ ਹੈ ਨਾ?
ਗੌਰ ਕਰ ਲਈ ਨਸ਼ੇ ਪੱਤੇ ਤੋਂ, ਅੱਜ ਕੱਲ੍ਹ ਇਹੀ ਵੱਡੀ ਗੱਲ ਹੁੰਦੀ ਆ।
ਹਾਂ ਬਾਈ, ਮੈਂ ਬਾਈ ਉਹ ਜਵਾਕ ਦੀ ਮੈਂ ਗਰੰਟੀ ਦਿੰਦਾ ਮੁੰਡੇ ਦੀ, ਕੋਈ ਨਸ਼ਾ ਪੱਤਾ ਨਹੀਂ, ਵਧੀਆ ਕੰਮਕਾਰ ਕਰਦਾ ਯਾਰ।
ਬਸ ਠੀਕ ਹੈ।
ਪਰ ਇੱਕ ਗੱਲ ਇਹੀ ਹੈ ਵੀ ਇਕੱਲਾ ਹੈ, ਮਾਂ ਪਿਓ ਉਹਦਾ ਯਾਰ ਪਿੱਛੇ ਐਕਸੀਡੈਂਟ 'ਚ ਗੁਜ਼ਰ ਗਏ ਸੀ, ਤਾਂ ਕਰਕੇ ਫਿਰ ਆਇਆ ਨਾ ਵੀ ਮਾਂ ਪਿਓ ਕਰਕੇ ਅਗਲਾ ਖੜਦਾ ਨਹੀਂ ਇੱਕ ਤਾਂ।
ਅੱਛਾ ਅੱਛਾ ਅੱਛਾ। ਹਾਂ ਹਾਂ ਹਾਂ।
ਮੈਂ ਫਿਰ ਸੋਚਿਆ ਮੈਂ ਜਗਤਾਰ ਬਾਈ ਨੂੰ ਪੁੱਛਦੇ ਆ ਵੀ ਉਹਦੀ ਧੀ ਵੀ ਵਿਆਹੁਣ ਵਾਲੀ ਹੈ ਯਾਰ, ਪੁੱਛ ਲੈਂਦੇ ਆ।
ਦੇਖ, ਗੱਲ ਇਹ ਹੈ ਸੰਦੀਪ ਸਿੰਘ, ਆਪਾਂ ਨੂੰ ਕੋਈ ਵਿਚਾਰ ਨਹੀਂ ਹੈਗੀ ਇਹ, ਠੀਕ ਹੈ ਨਾ, ਵੀ ਇਕੱਲਾ ਮੁੰਡਾ ਹੈ, ਪਰ ਵਧੀਆ ਹੋਣਾ ਚਾਹੀਦਾ, ਬਸ ਵੱਡੀ ਗੱਲ ਇਹ ਹੈ, ਠੀਕ ਹੈ ਨਾ?
ਠੀਕ ਹੈ ਵੀਰੇ, ਠੀਕ ਹੈ। ਨਹੀਂ ਬਾਈ, ਮੁੰਡਾ ਵਧੀਆ, ਦੇਖ ਬਾਈ, ਮੁੰਡੇ ਦੀ ਗਰੰਟੀ ਮੈਂ ਲੈਣਾ, ਠੀਕ ਹੈ ਨਾ, ਨਸ਼ੇ ਪੱਤੇ ਤੋਂ ਰਹਿਤ ਹੈ, ਕੰਮਕਾਰ ਵਧੀਆ।
ਬਸ ਠੀਕ ਹੈ,
ਤੂੰ ਇੱਕ ਵਾਰ ਘਰੇ ਗੱਲ ਕਰ ਲਈ, ਮੈਨੂੰ ਦੱਸ ਦੀ ਬਾਈ।
ਮੈਂ ਕਰ ਲੈਣਾ ਗੱਲ।
ਹਾਂ ਠੀਕ ਹੈ ਵੀਰੇ, ਓਕੇ ਵੀਰੇ, ਓਕੇ ਜੀ।
ਠੀਕ ਆ, ਓਕੇ, ਸਤਿ ਸ਼੍ਰੀ ਅਕਾਲ ਬਾਈ।
ਲੈ ਆ ਗਈ ਮੇਰੀ ਸਿਆਣੀ ਧੀ। ਪੁੱਤ ਮਾਂਜੇ ਹੀ ਭਾਂਡੇ ਹੁਣ ਸਾਰੇ?
ਹਾਂ ਮੰਮੀ, ਭਾਂਡੇ ਤਾਂ ਮੈਂ ਮਾਂਜ ਲਏ, ਮੈਂ ਕੱਟ ਦਨੀ ਸਬਜ਼ੀ।
ਨਾ ਨਾ ਕੋਈ ਨਾ ਪੁੱਤ, ਤੂੰ ਦਮ ਲੈ ਲੈ, ਪਹਿਲੀ ਇਹਨਾਂ ਰਸੋਈ ਦੇ ਵਿੱਚ ਕੰਮ ਕਰਕੇ ਹਟੀਆਂਗੀ। ਹੈਂ
ਕੋਈ ਨੀ, ਥੋੜੇ ਜਿਹੇ ਸੀ ਭਾਂਡੇ।
ਕੁੜੇ, ਆ ਤੂੰ ਛੱਡ ਦਿਆ ਕਰ ਫੋਨ ਨੂੰ, ਸਾਰਾ ਦਿਨ ਫੋਨ 'ਚ ਬੜੀ ਰਹਿੰਦੀ ਆ। ਤੂੰ ਵੀ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰ।
ਲੈ ਮੰਮੀ, ਹੁਣ ਤੁਸੀਂ ਦੋਵੇਂ ਲੱਗੀਆਂ ਤਾਂ ਹੋਈ ਹੋ, ਨਾਲੇ ਕਿਹੜਾ ਲੰਗਰ ਪਕਾਉਣਾ, ਚਾਰ ਤਾਂ ਆਪਣੀਆਂ ਰੋਟੀਆਂ ਹੁੰਦੀਆਂ ਨੇ, ਤੁਸੀਂ ਦੋਵੇਂ ਲਾ ਲਓਗੀਆਂ, ਫੇਰ ਕੀ ਹੋ ਗਿਆ?
ਫਿਰ ਜੇ ਚਾਰ ਅਸੀਂ ਦੋ ਜਣੇ ਰਲ ਕੇ ਲਾਉਣੇ, ਇੱਕ ਦਿਨ ਚਾਰ ਤੂੰ ਕੱਲੀ ਲਾ ਦੇ। ਹੈਂ
ਮੰਮੀ, ਮੇਰੇ ਤੋਂ ਨਹੀਂ ਹੁੰਦੇ ਘਰ ਦੇ ਕੰਮ।
ਪੁੱਤ ਮੇਰੀ ਗੱਲ ਸੁਣ, ਜੇ ਘਰ ਦੇ ਕੰਮ ਸਿੱਖੇਂਗੀ ਫੇਰ ਹੀ ਅੱਗੇ ਜਾ ਕੇ ਕਰੇਂਗੀ, ਫਿਰ ਅੱਗੇ ਤੋਂ ਮੈਨੂੰ ਲਾਂਭੇ ਦਵਾਈ ਜਾਵੇਂਗੇ, ਖਾਣੀ ਮਾਂ ਨੇ ਕੋਈ ਸਿਖਾ ਕੇ ਨਹੀਂ ਭੇਜੀ ਹੈਗੀ।
ਉਹ ਚਲੋ ਕੋਈ ਨਹੀਂ ਮੰਮੀ, ਉਹ ਛੋਟੀ ਹੈ, ਕਰ ਲਾਂ ਦੋ ਐਸ਼ ਜਿਹੜੀ ਕਰਨੀ ਆ ਉਹਨੇ, ਆਪ ਹੀ ਲੱਗ ਜੂਗੀ ਅੱਗੇ ਕੰਮ ਕਰਨ।
ਦੇ
ਬਸ।
ਜੇ ਹੁਣ ਥੋੜਾ ਥੋੜਾ ਕਰੂਗੀ ਕੰਮ ਨਾ, ਫੇਰ ਹੀ ਅੱਗੇ ਵੱਧ ਕਰੂਗੀ ਕੰਮ। ਹੈਂ
ਕੋਈ ਨਹੀਂ, ਮੈਂ ਵੀ ਮੈਂ ਵੀ ਤਾਂ ਸਿੱਖ ਲਈ, ਆਪਣੇ ਆਪ ਸਿੱਖ ਜੂਗੀ ਅੱਗੇ ਵੀ ਉਹ।
ਤੂੰ ਤਾਂ ਸਿੱਖ ਲਈ ਪੁੱਤ, ਤੂੰ ਤਾਂ ਕੰਮ ਨੂੰ ਪਹਿਲੇ ਦਿਨ ਤੋਂ ਤੈਨੂੰ ਤਾਂ ਚੂੰਡਦੀ ਕੰਮ ਦੀ, ਕੰਮ ਨੂੰ ਜਦੋਂ ਕੋਈ ਮੈਂ ਕੰਮ ਕਰਦੀ ਵਿੱਚ ਹੱਥ ਪਾਉਂਦੀ ਆ ਕੇ, ਮੰਮੀ ਆ ਮੈਂ ਕਰਦਾ ਮੈਂ ਕਰ, ਇਹਨੂੰ ਮੈਂ ਕਹਿੰਦੀ ਰਹਿ ਜਾਨੀ ਆ, ਪਰ ਇਹ ਫੇਰ ਵੀ ਨਹੀਂ ਕਰਦੀ।
ਮੈਂ
ਕੋਈ ਨਾ ਮੰਮੀ, ਜਦੋਂ ਮੇਰਾ ਕਰਨ ਦਾ ਟਾਈਮ ਆਇਆ ਨਾ, ਮੈਂ ਵੀ ਕਰ ਲੈਣਾ। ਦੇਖ, ਮੇਰੀ ਵੱਡੀ ਭੈਣ ਮੇਰਾ ਸਾਥ ਦਿੰਦੀ ਹੈ।
ਆਹੋ, ਅੱਧੀ ਤਾਂ ਮੈਨੂੰ ਲੱਗਦਾ ਇਸੇ ਨੇ ਚਮਲਾਈ ਹੋਈ ਆ, ਤੇਰੇ ਹਿੱਸੇ ਦੇ ਕੰਮ ਵੀ ਇਹੀ ਕਰਦੀ ਆ।
ਫਿਰ ਛੋਟੀਆਂ ਭੈਣਾਂ ਦਾ ਹੁੰਦਾ ਕੀ ਹੈ?
ਮੰਮੀ ਉਹਦੀ ਪੜ੍ਹਾਈ ਚੱਲਦੀ ਹੈ, ਮੈਂ ਤਾਂ ਤਾਂ ਕਹਿੰਦੀ।
ਉਹ ਕੀ ਰੌਲਾ ਪਾ ਰੱਖਿਆ ਨਾ?
ਰੌਲਾ ਕੋਈ ਨਹੀਂ ਪਾਇਆ ਹੋਇਆ ਡੈਡੀ, ਬਸ ਮੰਮੀ ਤਾਂ ਸਾਰਾ ਦਿਨ ਵੱਡੀ ਭੈਣ ਦੀਆਂ ਸਿਫਤਾਂ ਹੀ ਕਰਦੀ ਰਹਿੰਦੀ ਹੈ ਤੇ ਮੈਨੂੰ ਕਹਿਣਗੇ ਤੂੰ ਆਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ।
ਬਹਿ ਜਾ ਡੈਡੀ।
ਉਹ ਬਾਈ ਸਿਫਤਾਂ ਤਾਂ ਬਣਦੀਆਂ ਨੇ, ਕੁੜੀ ਕੰਮ ਕਰਦੀ ਹੈ ਘਰ ਦਾ ਸਾਰਾ, ਤੇ ਇੱਕ ਪਾਸੇ ਜਨਾਬ ਅੱਠ ਵਜੇ ਉੱਠਦੇ ਆ, ਫਿਰ ਜਿਹੜਾ ਕੰਮ ਕਰਦਾ ਉਹਦੀ ਸਿਫਤਾਂ ਤਾਂ ਬਣਦੀ ਆ ਨਾ ਫਿਰ।
ਫੇਰ ਡੈਡੀ ਵੱਡੀ ਹੈ।
ਉਹ ਚਲੋ ਬਸ ਕਰੋ ਡੈਡੀ।
ਚਲੋ ਕੋਈ ਨਾ ਡੈਡੀ। ਕ-
ਮੇਰੀ ਗੱਲ ਸੁਣ ਹੁਣ, ਆ ਤੇਰੇ ਪਿਓ ਨੂੰ ਪਾਣੀ ਲਿਆ।
ਉਹ ਪਾਣੀ ਪਾਣੀ ਤਾਂ ਰਹਿਣ ਦੇ,
ਹਾਂ, ਮੈਂ ਲੈ ਕੇ ਆਉਂਦੀ ਹਾਂ।
ਹਾਂ
ਪਾਣੀ ਨਹੀਂ ਪੀਣਾ। ਉਹ ਗੱਲ ਸੁਣ, ਬਿਸ਼ਨਾ ਬਾਈ ਮਿਲਿਆ ਸੀਗਾ ਤੇ ਵੱਡੀ ਬੇਟੀ ਦੇ ਰਿਸ਼ਤੇ ਬਾਰੇ ਗੱਲ ਕਰਦਾ ਸੀ ਉਹ।
ਅੱਛਾ, ਐਂ ਕਰੋ ਕੁੜੀ, ਤੁਸੀਂ ਦੋਏ ਜਾਣੀਆਂ ਜਾ ਕੇ ਨਾ ਰੋਟੀ ਬਣਾ ਦਿਓ, ਨਾਲੇ ਤੇ ਤੇਰੇ ਪਿਓ ਦੀ ਰੋਟੀ ਬੰਨ ਦਿਓ, ਨਾਲੇ ਤੇਰੇ ਭਰਾ ਵਾਸਤੇ, ਉਹਦੇ ਵਾਸਤੇ ਵੀ ਬੰਨ ਦਿਓ, ਉੱਥੇ ਦੁਕਾਨ ਤੇ ਇਕੱਲਾ ਹੋਊਗਾ ਉਹ, ਹੋਰ ਛੇਤੀ ਵਗ ਜੂਗਾ ਇਹ।
ਠੀਕ ਹੈ ਮੰਮੀ।
ਬਣਾਓ ਪੁੱਤ ਫਟਾਫਟ, ਫਿਰ ਮੈਂ ਬਾਹਰ ਜਾ।
ਹਾਂਜੀ ਮੰਮੀ, ਅਸੀਂ ਬਣਾ।
ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਦੱਸ ਰਹੇ ਸੀਗਾ ਮੁੰਡਾ ਵਧੀਆ ਹੈਗਾ, ਸਿਆਣਾ ਮੁੰਡਾ ਹੈ, ਘਰ ਦਾ ਕੰਮਕਾਜ ਹੈ, ਆਪਣੀ ਡੈਰੀ ਆ।
ਮੇਰੀ ਗੱਲ ਸੁਣ। ਹਾਂ, ਫਿਰ ਤਾਂ ਵਧੀਆ ਹੈਗਾ।
ਪਰ ਮੁੰਡਾ ਕੱਲਾ ਕੱਲਾ ਹੈ,
ਜੰਮੀ ਕੱਲਾ ਗਾ, ਮਾਂ ਪਿਓ?
ਮਾਂ ਪਿਓ ਨਹੀਂ ਹੈਗੇ।
ਅੱਛਾ, ਚੱਲ ਕੋਈ ਨਾ, ਜੇ ਮੁੰਡਾ ਸਿਆਣਾ ਗਾ, ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ ਬਸ।
ਹਾਂ, ਮੈਂ ਸਾਰਾ ਪਤਾ ਕਰ ਲਿਆ, ਬਹੁਤ ਸਿਆਣਾ ਮੁੰਡਾ, ਇਹ ਤੋਂ ਵਧੀਆ ਆਪਾਂ ਨੂੰ ਰਿਸ਼ਤਾ ਨਹੀਂ ਮਿਲਣਾ ਕੋਈ।
ਬਸ ਠੀਕ ਆ, ਫਿਰ ਕਾਹਦੀ ਦੇਰ ਕਰਨੀ ਗੀ? ਫਿਰ ਤੁਸੀਂ ਰਿਸ਼ਤੇ ਦੀ ਗੱਲ ਨਿਬੇੜ ਦੋ ਛੇਤੀ, ਪੱਕ ਠੱਕ ਕਰ ਦਾਂਗੇ ਆਪਾਂ।
ਉਹ ਮੈਂ ਤਾਂ ਤੇਰੇ ਨਾਲ ਹੀ ਹਾਂ ਕਰਨੀ ਸੀਗੀ, ਜੇ ਤੂੰ ਕਹਿਣੀ ਆ ਮੈਂ ਕਹਿ ਦੇਣਾ ਫਿਰ।
ਮੇਰੀ ਤਾਂ ਹਾਂ ਹੀ ਹੈ, ਮੇਰੀ ਤਾਂ ਹਾਂ, ਮੇਰੀ ਜਿਵੇਂ ਤੂੰ ਕਹਿਣਾ ਮੇਰੀ ਤਾਂ ਉਵੇਂ ਹੀ ਹਾਂ ਗੀ, ਤੇਰੇ ਉੱਤੋਂ ਦੀ ਭਲਾਂ ਦੀ ਮੈਂ ਹੋ ਸਕਦੀ ਹੈਗੀ?
ਉਹ ਤਾਂ ਗੱਲ ਠੀਕ ਹੈ ਉਹ, ਪਰ ਮੇਰਾ ਵੀ ਫਰਜ਼ ਬਣਦਾ ਗਾ। ਮੈਂ ਬਿਸ਼ ਨੂੰ ਕਿਹਾ ਸੀ ਬਾਈ ਨੂੰ, ਮੈਂ ਤੇਰੀ ਭਾਬੀ ਨੂੰ ਪੁੱਛ ਕੇ ਦੱਸੂਗਾ, ਜੇ ਉਹਨੂੰ ਹਾਂ ਕਰਤੀ ਤਾਂ ਭਾਈ ਅਸੀਂ ਦੇਖ ਲਾਂਗੇ।
ਹਾਂ, ਬਸ ਠੀਕ ਹੈ, ਤੂੰ ਬਿਸਨੇ ਨਾਲ ਕਰਕੇ ਗੱਲ ਛੇਤੀ ਸ਼ਗਨ ਦਾ ਆਪਾਂ ਕਰ ਦਾਂਗੇ ਹੈਗੇ।
ਬਸ ਠੀਕ ਹੈ,
ਹਾਂ,
ਚੱਲ ਕੁੜੀਆਂ ਨੂੰ ਕਹਿ ਰੋਟੀ ਬਣਾਉਣਗੇ, ਉਹ ਮੁੰਡਾ ਵੀ ਡਿੱਕੀ ਜਾਣਾ ਉੱਥੇ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਬਣ।
ਜਾਂ ਤੂੰ ਬਣਵਾ ਦੇ ਫਟਾਫਟ ਨਾਲ ਜਾ ਕੇ, ਜਵਾਕਾਂ ਦਾ ਤੈਨੂੰ ਪਤਾ ਉੱਥੇ ਨਹੀਂ ਪਤਾ ਗੱਲਾਂ ਬਾਤਾਂ ਮਾਰੀ ਜਾਣ।
ਚਲ ਆ ਫੇਰ ਚੀਰ ਲੂੰਗੀ ਇਹਦੇ ਨੇ, ਕਹਿ ਕੇ ਕਰਵਾ ਦਾ, ਮਨ ਕਰੇ ਗੱਲ ਨਹੀਂ ਮਾਰੀ ਜਾਣ ਅੰਦਰ ਬੈਠ ਕੇ।
ਹਾਂ, ਮੈਂ ਕਰਦਾ ਫਿਰ ਫੋਨ ਉਹਨੂੰ।
ਕਰਦੇ ਕਰਦੇ।
ਬਸ ਠੀਕ ਹੈ।
ਬਣਾ ਲਈਏ ਰੋਟੀ ਹੁਣ?
ਰੋਟੀ ਤਾਂ ਬਣਾ ਲੈਂਦੇ ਆ। ਅੱਜ ਬੜੀ ਖੁਸ਼ ਲੱਗ ਰਹੀ ਐ, ਰਿਸ਼ਤਾ ਆਇਆ ਤਾਂ ਕਰਕੇ। ਚੱਲ ਹੁਣ ਤੇਰਾ ਵੀ ਵਿਆਹ ਹੋ ਜਾਣਾ।
ਉਹ ਤੂੰ ਟਿਕ ਜਾ, ਜੇ ਅੱਜ ਮੈਨੂੰ ਰਿਸ਼ਤਾ ਆ ਗਿਆ ਨਾ ਤਾਂ ਕੱਲ੍ਹ ਨੂੰ ਤੈਨੂੰ ਵੀ ਆ ਜਾਣਾ, ਬਾਹਲੀ ਫਿਕਰ ਨਾ ਕਰ, ਖੁਸ਼ ਤੂੰ ਵੀ ਹੋਣਾ ਫਿਰ।
ਓਹੋ, ਮੇਰੀ ਤਾਂ ਛੱਡ, ਜਦੋਂ ਮੈਨੂੰ ਰਿਸ਼ਤਾ ਹੋਊਗਾ ਉਦੋਂ ਦੇ ਉਦੋਂ ਦੇਖਾਂਗੇ। ਹੁਣ ਤਾਂ ਤੈਨੂੰ ਤੇਰੇ ਸੁਪਨੇ ਦਾ ਰਾਜਕੁਮਾਰ ਮਿਲਣ ਵਾਲਾ ਆ।
ਉਹ ਬੱਸ ਕਰ ਭੈਣੇ, ਬੱਸ ਕਰ, ਤੂੰ ਐਡੀਆਂ ਫੜਾਂ ਨਾ ਮਾਰਿਆ ਕਰ, ਸਾਰਾ ਦਿਨ ਬਸ ਤੇਰੇ ਕੋਲ ਨਾ ਆਹੀ ਗੱਲਾਂ ਨੇ। ਹੁਣ ਆਪਾਂ ਰੋਟੀ ਬਣਾ ਲਈ, ਬਾਹਰੋਂ ਡੈਡੀ ਨੇ ਆਵਾਜ਼ ਮਾਰਨੀ ਆ, ਫਿਰ ਗਾਲਾਂ ਮੈਨੂੰ ਹੀ ਪੈਂਦੀਆਂ ਨੇ, ਤੈਨੂੰ ਕੋਈ ਕੁਝ ਨਹੀਂ ਕਹਿੰਦਾ।
ਲੈ ਰੋਟੀ ਆ, ਹੁਣ ਮਿੰਟ 'ਚ ਦੀ ਲਾ ਦੇਣੀ ਆ ਆਪਾਂ।
ਕੀ ਕਹਾਂ ਤੈਨੂੰ ਮੈਂ, ਤੇਰੇ ਨਾਲ ਨਾ ਸੱਚੀ ਕੋਈ ਗੱਲਾਂ 'ਚ ਨਹੀਂ ਜਿੱਤ ਸਕਦਾ। ਤੂੰ ਹੈ ਛੋਟੀ ਐ ਪਰ ਜ਼ਬਾਨ ਤੇਰੀ ਐਡੀ ਐ।
ਫੇਰ ਜਦੋਂ ਜਿੱਤ ਨਹੀਂ ਸਕਦੇ ਤਾਂ ਤੁਸੀਂ ਮੇਰੇ ਨਾਲ ਜ਼ੁਬਾਨ ਲੜਾਉਂਦੇ ਕਿਉਂ? ਚਲੋ ਫਿਰ ਹੁਣ ਰੋਟੀ ਲਾ ਲਓ।
ਚੱਲ।
ਲੈ ਰਿਸ਼ਤਾ ਭੈਣ ਲਈ ਆਇਆ, ਦੇਖਣ ਭੈਣ ਨੂੰ ਆਏ ਨੇ, ਪਰ ਲੈ ਕੇ ਮੈਂ ਜਾ ਰਹੀ ਹਾਂ ਚਾਹ। ਜਿਵੇਂ ਟੀਵੀ ਸੀਰੀਅਲਸ 'ਚ ਤਾਂ ਦੇਖਿਆ ਸੀ ਵੀ ਜਦੋਂ ਜਿਹੜੀ ਕੁੜੀ ਲਈ ਰਿਸ਼ਤਾ ਆਉਂਦਾ ਉਹ ਲੈ ਕੇ ਜਾਂਦੀ ਆ, ਪਰ ਇੱਥੇ ਤਾਂ ਉਲਟੀ ਹੋਇਆ ਪਿਆ। ਪਰ ਸ਼ੁਕਰ ਹੈ ਚੱਲ ਭੈਣ ਨਹੀਂ ਲੈ ਕੇ ਜਾ ਰਹੀ, ਇੱਥੇ ਤਾਂ ਹੱਥ ਮੇਰੇ ਕੰਬ ਰਹੇ ਨੇ, ਜੇ ਭੈਣ ਹੁੰਦੀ ਉਦੋਂ ਤਾਂ ਬੁਰਾ ਹਾਲ ਹੋ ਜਾਂਦਾ।
ਤੈਨੂੰ ਪਤਾ ਕਮਲਾ, ਇਸ ਪਰਿਵਾਰ ਦੇ ਵਿੱਚ ਸਿਰਫ ਇਕੱਲਾ ਮੈਂ ਹੀ ਹੈਗਾ। ਹੁਣ ਜੋ ਵੀ ਆ ਨਾ ਤੂੰ ਹੈਗੀ। ਤੈਨੂੰ ਪਤਾ ਹੈਗਾ ਮੰਮੀ ਡੈਡੀ ਦਾ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀ ਅਤੇ ਭੈਣ ਭਰਾ ਕੋਈ ਹੈ ਨਹੀਂ ਗਾ।
ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਨਾ ਮੇਰੇ ਤੋਂ ਹਰ ਰਿਸ਼ਤਾ ਮਿਲੂਗਾ। ਬਾਕੀ ਜੋ ਮੇਰੇ ਮੰਮੀ ਡੈਡੀ ਨੇ ਨਾ, ਉਹਨਾਂ ਤੋਂ ਤੁਹਾਨੂੰ ਮੰਮੀ ਡੈਡੀ ਦਾ ਪਿਆਰ ਮਿਲੂਗਾ ਤੇ ਭੈਣ ਭਰਾਵਾਂ ਦਾ ਵੀ। ਤੁਸੀਂ ਫਿਕਰ ਨਾ ਕਰੋ, ਸਾਰੇ ਤੁਹਾਡੇ ਨਾਲ ਖੜੇ ਨੇ।
ਉਹ ਸੱਚ, ਭੈਣ ਤੋਂ ਗੱਲ ਯਾਦ ਆਈ, ਤੇਰੀ ਭੈਣ ਬਹੁਤ ਸੋਹਣੀ ਹੈਗੀ।
ਉਹ ਤਾਂ ਹੈ।
ਜੇ ਕਿਤੇ ਮੇਰਾ ਭਰਾ ਹੁੰਦਾ ਨਾ, ਤੇਰੀ ਭੈਣ ਦਾ ਰਿਸ਼ਤਾ ਵੀ ਉਰੀ ਲੈ ਆਉਂਦੇ ਆਪਾਂ।
ਚਲੋ ਕੋਈ ਨਹੀਂ, ਹੁਣ ਤਾਂ ਤੁਹਾਡਾ ਭਰਾ ਹੈ ਨਹੀਂ ਕੋਈ ਛੋਟਾ, ਹੁਣ ਤਾਂ ਜਿੱਥੇ ਉਹਦੇ ਸੰਜੋਗ ਹੋਣਗੇ ਉੱਥੇ ਹੀ ਜਾਊਗੀ ਉਹ ਤਾਂ।
ਸਹੀ ਗੱਲ ਹੈ ਤੇਰੀ, ਬਾਹਲੀ ਪਿਆਰੀ ਹੈ ਵੈਸੇ।
ਹੂੰ, ਹੈ ਹੀ ਬੜੀ ਪਿਆਰੀ ਆ ਉਹ, ਛੋਟੀ ਆ ਨਾ, ਲਾਡਲੀ ਵੀ ਆ ਸਾਰਿਆਂ ਦੀ।
ਚੱਲ ਇੱਕ ਦੋ ਸਹੀ ਗੱਲ ਹੈ, ਸਹੀ ਗੱਲ ਹੈ ਤੇਰੀ।
ਗੁਰੀ, ਅੱਜ ਪ੍ਰੀਤ ਕਿੰਨਾ ਖੁਸ਼ ਹੋਊਗੀ ਜਦੋਂ ਉਹਨੂੰ ਪਤਾ ਲੱਗੂਗਾ ਵੀ ਮੇਰੇ ਵਾਸਤੇ ਦੁਕਾਨ ਲੱਭਤੀ।
ਹਾਂ ਜੀ। ਹੂੰ।
ਤੇਰੀ ਮਾਂ ਨਹੀਂ ਦਿਸਦੀ, ਕਿੱਥੇ ਹੋਊਗੀ? ਸੁਣਦੀ ਨਹੀਂ? ਉਹ ਪਾਣੀ ਲਿਆ।
ਲਿਆਉਣੀ ਲਿਆਉਣੀ।
ਇਧਰ ਹੋ ਜਾ, ਤੇਰੀ ਮਾਂ ਵੀ ਪੈ ਜੂਗੀ।
ਲਓ ਪਾਣੀ ਪੀ ਲਓ ਪਹਿਲਾਂ। ਲੈ ਪੁੱਤ।
ਮੰਮੀ, ਪ੍ਰੀਤ ਕਿੱਥੇ ਆ?
ਪ੍ਰੀਤਾ ਪੁੱਤ ਅੰਦਰੇ ਹੋਊਗੀ।
ਉਹ ਬਾਜ ਮਾਰ ਉਹਨੂੰ, ਉਹਦੇ ਲਈ ਬਹੁਤ ਵਧੀਆ ਖੁਸ਼ਖਬਰੀ ਹੈ ਇੱਕ।
ਖੁਸ਼ਖਬਰੀ?
ਹਾਂਜੀ।
ਖੁਸ਼ਖਬਰੀ ਕੀ ਹੈ?
ਮੰਮੀ, ਜਿੱਥੇ ਉਹਨੇ ਪਾਰਲਰ ਖੋਲ੍ਹਣਾ, ਉਹ ਦੁਕਾਨ ਦੇਖ ਕੇ ਆਏ ਸੀ।
ਦੇਖ ਕੇ ਆਏ ਹੋਗੇ? ਮਿਲਿਆ ਵੀ ਆ?
ਹਾਂ, ਦੁਕਾਨ ਮਿਲ ਗਈ ਉਹਦੇ ਵਾਸਤੇ ਬਹੁਤ ਵਧੀਆ।
ਇਹ ਤਾਂ ਬਾਹਲੀ ਖੁਸ਼ੀ ਦੀ ਗੱਲ ਹੈਗੀ, ਫਿਰ ਤਾਂ ਮੈਂ ਹੁਣੇ ਹੱਕ ਮਾਰਦੀ।
ਹੋਰ ਕੀ ਆ, ਮਾਰ ਉਹਨੂੰ ਆਵਾਜ਼।
ਕੁੜੇ ਪ੍ਰੀਤ, ਪ੍ਰੀਤ ਉਰੇ ਆ ਪੁੱਤ ਭੱਜ ਕੇ। ਹਾਂ ਤਾਂ ਬਾਹਲੀ ਚੰਗੀ ਗੱਲ ਹੈਗੀ, ਉਹਦਾ ਸੁਪਨਾ ਸੀਗਾ ਵੀ ਮੈਂ ਪਾਰਲਰ ਹੀ ਖੋਲਣਾ, ਚੱਲ ਉਹਦੇ ਮਨ ਦੀ ਪੂਰੀ ਹੋ ਜੂਗੀ।
ਹੋਰ ਬਿਲਕੁਲ ਬਿਲਕੁਲ, ਹੁਣ ਉਹਨੂੰ ਕਹਿ ਦੀ ਕਰ ਲੈ, ਕਹਿੰਦੇ ਆਪਦਾ ਕੰਮ ਧਿਆਨ ਨਾਲ।
ਹਾਂ ਕਹਿਨੀ ਹੈਗੀ ਉਹਨੂੰ। ਕੁੜੇ ਪ੍ਰੀਤ ਆ ਜਾਗਾ ਹੁਣ।
ਓਹੋ, ਕੀ ਹੋ ਗਿਆ ਮੰਮੀ? ਮੈਂ ਸੁੱਤੀ ਪਈ ਸੀ।
ਤੂੰ ਸਾਰਾ ਦਿਨ ਸੁੱਤੀ ਵੀ ਰਿਹਾ ਕਰ।
ਤੇਰੀ ਨੀਂਦ ਨਹੀਂ ਪੂਰੀ ਹੁੰਦੀ, ਜਦੋਂ ਦੇਖ ਲਓ ਸੁੱਤੀ ਹੁੰਦੀ ਆ ਤੂੰ।
ਕੀ ਹੋ ਗਿਆ ਵੀਰੇ? ਫਿਰ ਕੀ ਹੋ ਗਿਆ ਜੇ ਸੁੱਤੀ ਪਈ ਸੀਗੀ? ਮੈਨੂੰ ਕਿਹੜਾ ਕੋਈ ਕੰਮ ਹੈ? ਪੇਪਰ ਮੇਰਾ ਹੋ ਗਿਆ, ਹੋਰ ਦੱਸ ਮੈਂ ਸਾਰਾ ਦਿਨ ਕੀ ਕਰਨਾ?
ਉਹ ਕੋਈ ਗੱਲ ਨਹੀਂ ਪੁੱਤ, ਹੁਣ ਤੈਨੂੰ ਕੰਮੇ ਲਾ ਦਾਂਗੇ, ਬਿਜ਼ੀ ਕਰ ਦਾਂਗੇ ਤੈਨੂੰ।
ਲੈ ਡੈਡੀ, ਮੈਂ ਨਾ ਸੋ ਕੇ ਉੱਠ ਕੇ ਆਈ ਆ, ਪਲੀਜ਼ ਹੁਣ ਮੈਨੂੰ ਕੋਈ ਕੰਮ ਨਾ ਕਹਿ ਦੇ, ਮੇਰਾ ਕੋਈ ਇਰਾਦਾ ਨਹੀਂ ਹੈਗਾ ਕੋਈ ਕੰਮ ਕਰਨ ਦਾ।
ਉਹ ਕੰਮ ਨੂੰ ਨਹੀਂ ਕਹਿਣਾ, ਚੱਕ ਸਰਪ੍ਰਾਈਜ਼।
ਇਹ ਚਾਬੀਆਂ ਕਿਹਦੀਆਂ ਨੇ?
ਤੇਰੀ ਰੀਝ ਪੂਰੀ ਕਰਤੀ ਤੇਰੇ ਪਾਰਲਰ ਦੀ।
ਸੱਚੀ?
ਹਾਂ।
ਕਿਤੇ ਤੁਸੀਂ ਮਜ਼ਾਕ ਤਾਂ ਨਹੀਂ ਕਰ ਰਹੇ ਮੇਰੇ ਨਾਲ?
ਦੇਖ ਲੈ।
ਲੈ ਦੱਸੋ ਹੁਣ ਇਹਨੂੰ।
ਉਹ ਮਜ਼ਾਕ ਕਿਉਂ ਕਰਾਂਗੇ ਪੁੱਤ, ਬਹੁਤ ਸੋਹਣੀ ਦੁਕਾਨ ਲੱਭ ਕੇ ਤੇਰੇ ਵਾਸਤੇ ਐਨ, ਨਾਲੇ ਪੂਰਾ ਫਰੰਟ ਤੇ ਆ।
ਇਹ ਮੇਰੀ ਦੁਕਾਨ ਦੀਆਂ ਚਾਬੀਆਂ ਨੇ?
ਹਾਂ।
ਹਾਂ, ਹੁਣ ਤੇਰਾ ਸੌਣਾ ਬੰਦ।
ਸੌਣਾ ਬੰਦ ਤੇਰਾ।
ਹਾਂ,
ਹੁਣ ਤਾਂ ਮੈਂ ਆਪ ਹੀ ਨਹੀਂ ਸੌਂਗੀ, ਹੁਣ ਮੈਂ ਜਾਇਆ ਕਰੂੰਗੀ, ਆਪਣਾ ਪਾਰਲਰ ਦਾ ਕੰਮ ਕਰਿਆ ਕਰੂੰਗੀ।
ਬਿਲਕੁਲ, ਆਓ ਦੇਖਾਂਗੇ ਜਦੋਂ ਉੱਥੇ ਲੱਲਰ ਲਾਵਾਂਗੇ ਜਾ ਕੇ, ਹਨਾ?
ਦੇਖ ਲਈ। ਹਾਂ, ਤੜਕੇ ਪਹਿਲਾਂ ਮੈਨੂੰ ਸੁਨੇਹਾ ਉੱਠਣਾ ਪਿਆ ਕਰੂ, ਦਸ ਪੰਦਰਾਂ ਮਿੰਟ ਪਹਿਲਾਂ ਹੋਕਰੇ ਮਾਰਨੇ ਪਿਆ ਕਰਨਗੇ, ਕੁੜੇ ਉੱਠ ਖੜ, ਕੁੜੇ ਉੱਠ ਖੜ, ਫਿਰ ਉੱਠਿਆ ਕਰੂਗੀ ਇਹ।
ਕਿ ਆਹੋ, ਕਿਤੇ ਉੱਥੇ ਭਾਈ ਊਂ ਨਾ ਸੌਂ ਜਾਇਆ ਕਰੀ ਜਾ ਕੇ, ਕਿਤੇ ਮੁੜ ਜਾਇਆ ਕਰਨਾ ਉੱਥੇ।
ਨਹੀਂ, ਸਗੋਂ ਤਾਂ ਮੈਂ ਚਾਅ ਚਾਅ ਚ ਸਭ ਦਾ ਕੰਮ ਕਰਿਆ ਕਰੂੰਗੀ। ਤੁਸੀਂ ਮੇਰਾ ਐਡਾ ਵੱਡਾ ਸੁਪਨਾ ਪੂਰਾ ਕੀਤਾ ਆ।
ਉਹ ਤਾਂ ਪੁੱਤ ਸਾਡਾ ਫਰਜ਼ ਬਣਦਾ ਸੀ, ਅਸੀਂ ਆਪਣਾ ਫਰਜ਼ ਨਿਭਾਇਆ ਗਾ। ਠੀਕ ਹੈ, ਹੁਣ ਧਿਆਨ ਨੇ।
ਹੁਣ ਅੱਗੇ ਤੇਰਾ ਫਰਜ਼ ਬਣਦਾ, ਪੂਰੀ ਰੀਝ ਨਾਲ ਕੰਮ ਤੈਂ ਕਰਨਾ।
ਬਿਲਕੁਲ ਸਹੀ ਗੱਲ ਹੈ, ਤੇਰੀ ਮਾਂ ਸਹੀ ਕਹਿੰਦੀ ਹੈ।
ਠੀਕ ਹੈ, ਕੋਈ ਗੱਲ ਨਹੀਂ, ਹੁਣ ਮੈਂ ਕੱਲ੍ਹ ਨੂੰ ਸਵੇਰੇ ਹੀ ਜਾਊਂਗੀ ਤੇ ਮੈਂ ਆਪ ਹੀ ਦੇਖ ਕੇ ਆਊਂਗੀ ਕਿ ਕਿੱਥੇ ਕੁ ਦੁਕਾਨ ਹੈ ਤੇ ਕੀ ਕੀ ਸਮਾਨ ਲੈ ਕੇ ਆਉਣਾ, ਫਿਰ ਮੈਂ ਸਮਾਨ ਵੀ ਲੈ ਆਊਂਗੀ।
ਗੁਰੀ, ਭੈਣ ਨਾਲ ਵਗ ਜਾਏਗਾ।
ਕੋਈ ਨਾ ਪੁੱਤ, ਜਦੋਂ ਦੁਕਾਨ ਲੱਭਤੀ ਸਮਾਨ ਵੀ ਸਾਰਾ ਆ ਜਾਊਗਾ। ਹੈ।
ਬਸ ਠੀਕ ਹੈ ਮੰਮੀ ਫਿਰ। ਓਹੋ, ਆ ਕੀ ਕਰਤਾ ਦੀਦੀ?
ਤੂੰ ਕੀ ਕਰਿਆ? ਮੇਰੀ ਜਾਨ ਹੀ ਕੱਢਤੀ ਸੀ। ਐਵੇਂ ਡਰਾਉਂਦੇ ਹੁੰਦੇ ਆ ਕੋਈ? ਦੇਖੀ।
ਲੈ, ਮੈਂ ਤਾਂ ਤੈਨੂੰ ਵਧਾਈਆਂ ਦੇਣ ਆਈ ਸੀ, ਨਾਲੇ ਆਹ ਡੱਬਾ ਫੜ।
ਡੱਬਾ ਕਾਹਦੀ ਖੁਸ਼ੀ 'ਚ?
ਸੋਚ ਕਾਹਦੀ ਖੁਸ਼ੀ ਚ ਲੈ ਕੇ ਆਈ ਹੋਊਂਗੀ।
ਐਡਾ ਦਿਮਾਗ ਮੇਰਾ ਭੈਣੇ ਰਿਹਾ ਨਹੀਂ, ਤੂੰ ਹੀ ਦੱਸ ਦੇ ਕਾਹਦੀ ਖੁਸ਼ੀ 'ਚ ਲੈ ਕੇ ਆਈ?
ਬਾਪੂ ਨੇ ਮੇਰੇ ਪਾਰਲਰ ਵਾਸਤੇ ਦੁਕਾਨ ਦੇਖੀ ਆ।
ਅੱਛਾ, ਵਧਾਈਆਂ ਫਿਰ ਮੇਰੀ ਭੈਣ ਨੂੰ।
ਹਾਂ, ਤੈਨੂੰ ਵੀ ਬਹੁਤ ਬਹੁਤ।
ਚੱਲ ਹੁਣ ਤਾਂ ਮੈਂ ਤੇਰੇ ਤੋਂ ਫੇਸ਼ੀਅਲ ਕਰਵਾ ਸਕਦੀ ਆ ਨਾ ਫ੍ਰੀ 'ਚ ਇੱਕ।
ਫੇਸ਼ੀਅਲ ਤਾਂ ਤੂੰ ਕਰਾ ਲੇਂਗੀ, ਆ ਜਿਹੜੇ ਕੱਪੜੇ ਮੇਰੇ ਗਿੱਲੇ ਕੀਤੇ ਨੇ, ਹੁਣ ਇਹਨਾਂ ਦਾ ਮੈਂ ਕੀ ਕਰਾਂ?
ਇਹ ਗਲਤੀ ਵੀ ਤੇਰੀ ਹੈ, ਤੂੰ ਨਾ ਡਰਾਉਂਦੀ ਮੈਨੂੰ। ਕੋਈ ਨਹੀਂ, ਮੇਰੀ ਅਲਮਾਰੀ 'ਚੋਂ ਚੇਂਜ ਕਰ ਲਈ। ਚੱਲ ਨਾਲੇ ਇਹ ਵੀ ਹੈ, ਮੇਰੇ ਵਿਆਹ ਤੇ ਤਾਂ ਮੇਰਾ ਖਰਚਾ ਹੋ ਗਿਆ ਫੇਸ਼ੀਅਲ ਤੇ, ਹੁਣ ਫ੍ਰੀ 'ਚ ਮਿਲ ਜੂ ਮੈਨੂੰ ਫੇਸ਼ੀਅਲ ਕਰਵਾਉਣਾ।
ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੇਰੇ ਤੋਂ ਵੀ ਮੈਂ ਪੈਸੇ ਲਵਾਂਗੀ, ਮੇਰੀ ਭੈਣ ਹੈ ਤੂੰ, ਕਹੀ ਜਿਹੀਆਂ ਗੱਲਾਂ ਕਰਦੀ ਆ ਕਮਲ।
ਚੱਲ ਜੇ ਲਏਂਗੀ, ਮੈਂ ਕਿਹੜਾ ਦੇਣ ਲੱਗੀ ਆ ਤੈਨੂੰ ਪੈਸੇ।
ਚੱਲ ਚੱਲ ਤੂੰ ਮੂੰਹ ਤਾਂ ਮਿੱਠਾ ਕਰ ਫਿਰ।
ਚਾਹ ਬਣਾਉਣੀ ਆ ਮੈਂ। ਓਹੋ, ਟਕਿਆਈ ਰੱਖ ਲੈ, ਮੈਂ ਚਾਹ ਬਣਾਉਣੀ ਆ, ਚਾਹ ਲੈ ਕੇ ਆਣੀ ਆ, ਤੂੰ ਕੱਪੜੇ ਚੇਂਜ ਕਰ, ਆਪਾਂ ਇਕੱਠੀ ਮੂੰਹ ਮਿੱਠਾ ਕਰਦੇ ਆ।
ਚੱਲ ਠੀਕ ਆ ਫਿਰ, ਮੈਂ ਕੱਪੜੇ ਚੇਂਜ ਕਰ ਲੈਂਦੀ ਹਾਂ।
ਠੀਕ ਹੈ। ਕਮਲੀ ਕੁੜੀ।
ਹਾਏ ਹਾਏ, ਦੀਦੀ ਨੇ ਤਾਂ ਮੈਨੂੰ ਸਾਰਾ ਗਿੱਲਾ ਕਰਤਾ। ਮੈਂ ਸੂਟ ਲੱਭਾਂ ਕੋਈ, ਅਮ, ਕਿਹੜਾ ਪਾਵਾਂ, ਮੇਰੇ ਤੇ ਕਿਹੜਾ ਸੋਹਣਾ ਲੱਗੂਗਾ? ਆਹ ਸੂਟ ਪਾ ਲੈਂਦੀ ਹਾਂ, ਇਹ ਤਾਂ ਮੇਰੇ ਤੇ ਬਾਵਾ ਜ਼ਿਆਦਾ ਸੋਹਣਾ ਲੱਗਣਾ।
ਹਾਏ, ਮੇਰੇ ਕਿੰਨਾ ਸੋਹਣਾ ਲੱਗੀ ਜਾਂਦਾ ਇਹ ਸੂਟ। ਮੈਨੂੰ ਤਾਂ ਇਦਾਂ ਲੱਗਦਾ ਕਿ ਇਹ ਸੂਟ ਮੇਰੇ ਲਈ ਹੀ ਬਣਿਆ। ਵੈਸੇ ਇੱਕ ਗੱਲ ਵਧੀਆ, ਦੀਦੀ ਤੇ ਮੇਰਾ ਨਾਪ ਇੱਕੋ ਹੀ ਆ, ਮੈਨੂੰ ਸੂਟ ਸਹੀ ਆ ਜਾਂਦੇ ਆ ਦੀਦੀ ਵਾਲੇ।
ਉਹ ਕੀ ਗੱਲ ਕਮਲ, ਬੜਾ ਸੋਹਣਾ ਤਿਆਰ ਹੋਈ ਐ, ਜਾ ਰਹੀ ਐ ਕਿਤੇ ਤੂੰ? ਪ੍ਰੀਤ, ਤੂੰ ਇੱਥੇ?
ਹਾਂ ਜੀਜਾ ਜੀ, ਮੈਂ ਖਾ ਗਏ ਨਾ ਭੁਲੇਖਾ ਤੁਸੀਂ ਵੀ।
ਉਹ ਮੈਨੂੰ ਤਾਂ ਲੱਗਿਆ ਕਿਤੇ ਕਮਲ ਖੜੀ ਹੈਗੀ।
ਉਹ ਨਾ ਨਾ, ਦੀਦੀ ਨੇ ਨਾ ਮੇਰਾ ਸੂਟ ਗਿੱਲਾ ਕਰਤਾ ਸੀਗਾ, ਉਹ ਮੈਂ ਆਈ ਤੇ ਉਹਨਾਂ ਤੋਂ ਜੱਗ ਪਾਣੀ ਨਾ ਮੇਰੇ ਸੂਟ ਦੇ ਉੱਪਰ ਗਿਰ ਗਿਆ ਤੇ ਮੈਂ ਉਹਨਾਂ ਦਾ ਸੂਟ ਫਿਰ ਚੇਂਜ ਕਰ ਲਿਆ। ਦੇਖੋ ਮੇਰੇ ਕਿੰਨਾ ਸੋਹਣਾ ਲੱਗ ਰਿਹਾ ਨਾ ਇਹ ਸੂਟ, ਜਿਵੇਂ ਮੇਰੇ ਲਈ ਬਣਿਆ ਹੁੰਦਾ ਆ।
ਬਹੁਤ ਸੋਹਣਾ ਲੱਗ ਰਿਹਾ ਤੇਰੇ ਸੂਟ। ਤਾਂ ਹੀ ਤਾਂ ਮੈਨੂੰ ਭੁਲੇਖਾ ਪਿਆ, ਮੈਂ ਕਿਹਾ ਕਿਤੇ ਕਮਲ ਖੜੀ ਹੈ। ਸੱਚ, ਨਾ ਕੋਈ ਤੂੰ ਫੋਨ ਨਾ ਕੋਈ ਮੈਸੇਜ, ਸਿੱਧੀ ਹੀ ਆ ਗਈ।
ਓਹੋ, ਮੈਂ ਖੁਦ ਚਾਹੁੰਦੀ ਸੀ ਮੈਂ ਫੋਨ ਕਰਕੇ ਆਵਾਂ, ਪਰ ਬਸ ਮੇਰਾ ਐਵੇਂ ਪਲਾਨ ਬਣ ਗਿਆ ਵੀ ਚੱਲ ਦੀਦੀ ਹੋਰਾਂ ਨੂੰ ਮੈਂ ਵਧਾਈਆਂ ਦੇ ਕੇ ਆਨੀ ਆ।
ਵਧਾਈਆਂ? ਕਾਹਦੀਆਂ ਵਧਾਈਆਂ ਦੇਈ ਜਾਂਦੀ ਐ?
ਉਹ ਡੈਡੀ ਨੇ ਮੇਰੇ ਲਈ ਨਾ ਪਾਰਲਰ ਵਾਲੀ ਦੁਕਾਨ ਦੇਖੀ ਹੈ, ਹੁਣ ਮੈਂ ਆਪਣਾ ਕੰਮ ਸ਼ੁਰੂ ਕਰ ਲੈਣਾ।
ਉਹ ਕੱਲੀਆਂ ਵਧਾਈਆਂ ਹੀ ਦੇਣ ਆਈਆਂ ਕਿ ਡੱਬਾ ਡੁੱਬਾ ਵੀ ਲੈ ਕੇ ਆਈਆਂ ਕੋਈ?
ਤੁਹਾਨੂੰ ਕੀ ਲੱਗਦਾ ਮੈਂ ਕੱਲੀਆਂ ਵਧਾਈਆਂ ਦੇਣ ਆਉਂਗੀ? ਮੈਂ ਡੱਬਾ ਵੀ ਲੈ ਕੇ ਆਈ ਹਾਂ, ਮੈਂ ਭੈਣ ਨੂੰ ਫੜਾਇਆ, ਉਹ ਕਿਚਨ ਦੇ ਵਿੱਚ ਚਾਹ ਬਣਾਉਂਦੀ ਸੀਗੀ।
ਅੱਛਾ।
ਚਲੋ ਠੀਕ ਆ, ਤੁਸੀਂ ਬੈਠੋ, ਮੈਂ ਦੀਦੀ ਨਾਲ ਆਉਣੀ ਆ ਚਾਹ ਲੈ ਕੇ, ਠੀਕ ਹੈ? ਲੈ, ਦੀਦੀ ਨੇ ਹਾਲ ਤੱਕ ਚਾਹ ਹੀ ਨਹੀਂ ਬਣਾਈ। ਦੀਦੀ, ਤੁਸੀਂ ਇੰਨਾ ਟਾਈਮ ਲਾਤਾ ਚਾਹ ਬਣਾਉਣ ਨੂੰ, ਹਾਲ ਤੱਕ ਚਾਹ ਨਹੀਂ ਬਣਾਈ ਤੁਸੀਂ?
ਉਹ ਬਸ ਬਣ ਗਈ, ਚਾਹ ਪਾਣ ਲੱਗ ਰਹੀ ਤੇਰੇ ਸਾਹਮਣੇ।
ਅੱਛਾ, ਮੈਨੂੰ ਇਦਾਂ ਇੱਕ ਗੱਲ ਦੱਸੋ, ਮੇਰੇ ਸੂਟ ਸੋਹਣਾ ਲੱਗ ਰਿਹਾ?
ਹੂੰ ਵਾਹ, ਤੇਰੇ ਤਾਂ ਜਮਾ ਫਿੱਟ ਆ ਗਿਆ ਮੇਰਾ ਸੂਟ।
ਹੋਰ ਕੀ, ਜੀਜਾ ਵੀ ਮੇਰੀ ਤਾਰੀਫ ਕਰਦਾ ਸੀਗਾ, ਕਹਿੰਦਾ ਤੂੰ ਬਹੁਤ ਸੋਹਣੀ ਲੱਗ ਰਹੀ ਆ ਸੂਟ 'ਚ।
ਅੱਛਾ, ਸੱਚੀ ਗੱਲ ਹੈ, ਤੂੰ ਤੇ ਤੇਰਾ ਜੀਜਾ ਨਾ ਇੱਕੋ ਨਾਲ ਦੇ ਹੋ, ਬਸ ਫੜਾ ਮਾਰਨ ਤੱਕ ਮਤਲਬ ਰਹਿੰਦਾ ਹੈ।
ਲੈ, ਫੜਾ ਕੀ ਮਾਰੀਆਂ ਨੇ, ਅਗਰ ਮੈਂ ਸੋਹਣੀ ਲੱਗ ਰਹੀ ਹਾਂ ਤਾਂ ਹੀ ਜੀਜੇ ਨੇ ਕਿਹਾ ਵੀ ਤੂੰ ਸੋਹਣੀ ਲੱਗ ਰਹੀ ਆ।
ਉਹ ਹਾਂ ਹਾਂ ਮੇਰੀ ਭੈਣ, ਤੂੰ ਹੈ ਹੀ ਸੋਹਣੀ ਹੈ। ਲੈ ਫੜ, ਆ ਲੈ ਫੜ ਚਾਹ ਲੈ ਕੇ ਚੱਲ ਅੰਦਰ।
ਅੱਛਾ, ਮੈਂ ਲੈ ਕੇ ਆਵਾਂ?
ਮੈਂ ਖਾਣ ਲਈ ਲੈ ਕੇ ਆਣੀ ਆ ਕੁਛ।
ਠੀਕ ਆ, ਤੁਸੀਂ ਲੈ ਆਓ।
ਆ ਗਈ।
ਆ ਲਓ ਜੀਜਾ ਜੀ, ਚਾਹ ਪੀ ਲਓ ਤੁਸੀਂ।
ਉਹ ਚਾਹ ਤਾਂ ਪੀਵਾਂਗੇ ਜਦੋਂ ਸਾਲੀ ਸਾਹਿਬਾ ਚਾਹ ਲੈ ਕੇ ਆਈ ਐ।
ਸੱਚੀ ਗੱਲ ਹੈ, ਤੁਸੀਂ ਨਾ ਜੀਜਾ ਸਾਲੀ ਜਮਾ ਨਹੀਂ ਟਲਦੇ ਇੱਕ ਦੂਜੇ ਨੂੰ ਮਜ਼ਾਕ ਕਰੇ ਬਿਨਾਂ।
ਲੈ ਫੇਰ ਕੀ ਹੈ, ਕੱਲਾ ਕੱਲਾ ਮੇਰਾ ਜੀਜਾ ਦੱਸ।
ਆ ਦੇਖ ਲੈ ਚੁੰਨੀ ਕਿੱਥੇ ਰੱਖੀ ਨੂੰ, ਬਾਹਰ ਸੁੱਕਣੀ ਪਾ ਦਿੰਦੀ।
ਲੈ ਤੂੰ ਵੀ ਚੱਕ ਭੈਣੇ ਚਾਹ।
ਚਾਹ ਕਮਲ ਨੇ ਬਣਾਈ ਐ ਕਿ ਤੈਂ ਬਣਾਈ ਐ?
ਕਮਲ ਨੇ ਬਣਾਈ ਆ।
ਤੁਹਾਨੂੰ ਲੱਗਦਾ ਇਹ ਚਾਹ ਬਣਾ ਲੂਗੀ?
ਅੱਛਾ, ਮੈਂ ਕਿਤੇ ਤੈਂ ਬਣਾਈ ਹੈਗੇ, ਮੈਂ ਕਿਤੇ ਇਹਨੇ ਬਣਾ ਲਈ ਹੋਈ ਆ ਕੇ।
ਹੁਣ ਤੂੰ ਮੇਰੀ ਇੱਥੇ ਵੀ ਬੇਇੱਜ਼ਤੀ ਕਰੀ ਜਾਨੀ ਆ ਕਮਲ।
ਉਹ ਨਾ ਨਾ, ਤੇਰੇ ਜੀਜੇ ਸਾਹਮਣੇ ਤੇਰੀ ਕੀ ਬੇਇੱਜ਼ਤੀ ਹੈ।
ਆ ਬਰਫੀ ਖਾ ਲੈ ਚੱਲ, ਲੈ ਮੂੰਹ ਮਿੱਠਾ ਕਰੀ ਨਾਲੇ।
ਲੈ ਖਾ ਤਾਂ ਲੈ, ਮੂੰਹ ਮਿੱਠਾ ਕਰ ਲੈ।
ਤੂੰ ਵੀ ਲੈ ਲੈ ਭੈਣ।
ਬਸ ਮੈਂ ਕਰ ਲਿਆ ਸੀ ਮੂੰਹ ਮਿੱਠਾ।
ਚਲ ਵਧੀਆ ਗੱਲ ਆ।
ਰਹੇਂਗੀ ਪ੍ਰੀਤ ਅੱਜ ਦਾ ਫਿਰ?
ਨਹੀਂ ਨਹੀਂ ਜੀਜਾ ਜੀ, ਮੈਂ ਰਹਿਣਾ ਨਹੀਂ ਹੈਗਾ ਹੁਣ। ਤੁਹਾਨੂੰ ਪਤਾ ਤਾਂ ਹੈ ਪਾਰਲਰ ਦਾ ਕੰਮ ਸ਼ੁਰੂ ਕਰਨਾ ਤੇ ਮੈਨੂੰ ਬਹੁਤ ਕੰਮ ਹੋਣੇ ਆ, ਤੇ ਹੁਣ ਮੈਂ ਚੱਲਦੀ ਆ, ਫਿਰ ਮੰਮੀ ਫਿਕਰ ਕਰਨਗੇ। ਨਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਸ਼ਾਮ ਦਾ ਮਾਹੌਲ ਤਾਂ ਵੈਸੇ ਹੀ ਨਹੀਂ ਠੀਕ ਹੁੰਦਾ ਹੈਗਾ।
ਗੱਲ ਤਾਂ ਤੇਰੀ ਸਹੀ ਹੈ। ਚੱਲ ਫਿਰ ਆਪਾਂ ਚੱਲਦੇ ਹਾਂ, ਮੈਂ ਤੈਨੂੰ ਛੱਡ ਆਊਂਗਾ, ਨਾਲੇ ਆਪਾਂ ਗੱਲਾਂ ਕਰ ਲਾਂਗੇ ਮੋਟਰਸਾਈਕਲ 'ਤੇ।
ਉਹ ਨਾ ਨਾ, ਕੋਈ ਨਾ, ਤੁਸੀਂ ਕਾਹਦੀ ਟੈਨਸ਼ਨ ਲਈ ਆ, ਮੈਂ ਚੱਲ ਜੂੰਗੀ, ਤੁਸੀਂ ਰੈਸਟ ਕਰੋ। ਚੰਗਾ ਕਮਲ ਭੈਣੇ, ਮੈਂ ਚੱਲਦੀ ਆ ਫਿਰ।
ਚਲ ਠੀਕ ਹੈ, ਧਿਆਨ ਨਾਲ ਜਾਈਂ, ਠੀਕ ਹੈ?
ਹਾਂ ਠੀਕ ਹੈ।
ਪਹੁੰਚ ਕੇ ਫੋਨ ਕਰਦੀ ਮੈਨੂੰ।
ਠੀਕ ਹੈ।
ਚੱਲ ਕਮਲਾ, ਚੱਕ ਦੇ ਭਾਂਡੇ ਜੇ, ਉਰੀ ਆ ਜੀ ਫਿਰ ਵਾਪਸ।
ਕੋਈ ਨੀ। ਲੈ ਹੈ ਕਮਲੀ, ਆਪਦਾ ਸੂਟ ਇੱਥੇ ਹੀ ਰੱਖ ਗਈ, ਮੇਰਾ ਸੂਟ ਪਾ ਕੇ ਲੈ ਗਈ।
ਉਹ ਚੱਲ ਨਿਆਣੀ ਆ, ਕੋਈ ਨਾ।
ਸੂਟ ਹੂੰ ਸੂਟ ਧੋਣ ਵਾਲਾ ਲੱਗਦਾ। ਚਲੋ ਮੈਂ ਆਹ ਸੂਟ ਧੋ ਦਨੀ ਆ, ਚੁੰਨੀ ਤਾਂ ਮੈਨੂੰ ਸਾਫ਼ ਹੀ ਲੱਗਦੀ ਹੈ। ਚਲੋ ਮੈਂ ਕੱਪੜੇ ਧੋਨੀ ਆ ਜਾ ਕੇ ਉਹਦੇ।
ਧੋ ਦੇ ਕਮਲ, ਕੋਈ ਨਾ।
ਠੀਕ।
ਮੇਰੇ ਤੋਂ ਤਾਂ ਨਾ ਬਾਹਲੀ ਵੱਡੀ ਗਲਤੀ ਹੋ ਗਈ। ਕਾਸ਼ ਕਿਤੇ ਉਸ ਦਿਨ ਨਾ ਮੈਂ ਜੇ ਪ੍ਰੀਤ ਨੂੰ ਵਿਆਹ ਲਿਆਉਂਦਾ ਨਾ, ਸਵਾਦ ਹੀ ਆ ਜਾਂਦਾ। ਅਫਸਰਾਂ ਵਾਂਗ ਲੱਗਦੀ ਹੈਗੀ ਮੈਨੂੰ ਤਾਂ। ਪਰ ਵਿਗੜਿਆ ਤਾਂ ਹੁਣ ਵੀ ਕੁਛ ਨਹੀਂ, ਹੱਲ ਤਾਂ ਹੁਣ ਵੀ ਹੈਗਾ ਤੇਰੇ ਲਈ ਬੰਟੀ ਸਿਆਂ।
ਧੋਤੇ ਪਏ ਨੇ ਕੱਪੜੇ, ਹੁਣ ਤਾਂ ਇਹ ਜੇ ਮਾਰ ਕੇ ਸਾਂਭਦਾ ਪਰਾਂ।
ਚੱਲ ਵਧੀਆ ਕੀਤਾ। ਉਹ ਬੱਲੇ ਬੱਲੇ, ਸਵੇਰੇ ਸਵੇਰੇ ਤਾਂ ਬਈ ਬੜਾ ਜਲਦੀ ਸੂਰਜ ਚੜਿਆ ਹੈ।
ਕਿਉਂ, ਕੀ ਹੋ ਗਿਆ ਡੈਡੀ?
ਹੁਣ ਕੁਝ ਅ, ਜਲਦੀ ਨਹੀਂ ਸੂਰਜ ਚੜਨ ਲੱਗ ਗਿਆ ਅੱਜ ਕੱਲ, ਹਨਾ?
ਲਾਹੌਰ।
ਓਹੋ, ਹੁਣ ਮੈਂ ਪਹਿਲਾਂ ਵਾਲੀ ਵਿਹਲੀ ਪ੍ਰੀਤ ਨਹੀਂ ਰਹੀ ਹੈਗੀ, ਹੁਣ ਮੈਂ ਵਰਕਿੰਗ ਵੂਮਨ ਹੋ ਗਈ ਆ ਤੇ ਮੈਂ ਅੱਜ ਸਵੇਰੇ ਆਪਣੇ ਪਾਰਲਰ 'ਚ ਚੱਲੀ ਆ।
ਦੇਖ ਲੈ,
ਅਜੇ ਹਫਤਾ ਹੋਇਆ ਹੈਗਾ, ਹਵਾ ਦੇਖੋ ਇਹਦੀ।
ਤੂੰ ਚੁੱਪ ਰਿਹਾ ਕਰ, ਆ ਸਾਰਾ ਦਿਨ ਚਾਹ ਦਾ ਗਲਾਸ ਹੱਥ 'ਚ ਰੱਖਦਾ, ਕੋਈ ਕੰਮ ਕੁੰਮ ਵੀ ਕਰ ਲਿਆ ਕਰ।
ਲੈ ਦੇਖ ਲੈ, ਹੁਣ ਆਪ ਕੰਮ ਤੇ ਲੱਗ ਗਈ ਨਾ, ਦੇਖ ਹੁਣ ਮੁੰਡੇ ਨੂੰ ਕਿਵੇਂ ਬੋਲਦੀ ਆ।
ਦੇਖ ਲੈ।
ਚੱਲ ਮੰਮੀ, ਇਹਨੂੰ ਛੱਡੋ, ਮੈਂ ਤੁਹਾਨੂੰ ਐ ਕਹਿੰਦੀ ਸੀ, ਡੈਡੀ ਤੇ ਵੀਰਾ ਵੀ ਹੁਣ ਕੰਮ ਤੇ ਚਲੇ ਜਾਂਦੇ ਨੇ ਤੇ ਹੁਣ ਮੈਂ ਵੀ ਸਾਰਾ ਦਿਨ ਪਾਰਲਰ 'ਚ ਹੋਇਆ ਕਰਨਾ।
ਹਾਂ
ਤੁਸੀਂ ਘਰੇ ਵੀ ਕੀ ਕਰਨਾ ਇਕੱਲਿਆਂ ਨੇ? ਤੁਸੀਂ ਮੇਰੇ ਨਾਲ ਨਾ ਪਾਰਲਰ 'ਚ ਜਾਇਆ ਕਰੋ।
ਲੈ ਦੇਖ ਲੈ ਆ ਕੀ ਗੱਲਾਂ ਕਰਦੀ ਆ। ਨਾ ਪਾਰਲਰ 'ਚ ਉੱਥੇ ਮੈਥੋਂ ਕੀ ਕਰਾਏਂਗੀ? ਆ ਮੈਥੋਂ ਤਾਂ ਘਰ ਦੇ ਨਹੀਂ ਕੰਮ ਨਿਬੜਦੇ ਹੈਗੇ, ਨਾਲੇ ਜੇ ਮੈਂ ਉੱਥੇ ਜਾਣ ਲੱਗ ਗਈ ਪਾਰਲਰ 'ਚ, ਆ ਘਰ ਦੇ ਕੰਮ ਕੌਣ ਕਰੂਗਾ ਫਿਰ?
ਓਹੋ
ਉਹ ਸਹੀ ਕਹਿੰਦੀ ਹੈ ਕੁੜੀ, ਊਂ ਵੀ ਤੂੰ ਘਰੀ ਹੁੰਨੀ ਆ, ਵਿਹਲੀ ਰਹਿਣੀ ਆ, ਸਗੋਂ ਤੇਰਾ ਟਾਈਮ ਪਾਸ ਹੋ ਜਾਇਆ ਕਰੂਗਾ ਬਾਜਾ ਕਰਨ ਨਾਲ ਕੁੜੀ ਦੇ।
ਹੋ ਤਾਂ ਤੇਰੀ ਗੱਲ ਠੀਕ ਹੈ, ਫਿਰ ਆ ਕੇ ਕੰਮ ਧੰਦਾ ਕਰਨਾ ਵੀ ਔਖਾ ਹੋ ਜਾਊਗਾ।
ਓਹੋ ਮੰਮੀ, ਤੁਸੀਂ ਮੇਰੇ ਨਾਲ ਸਵੇਰੇ ਸਵੇਰੇ ਆਪਣੇ ਕੰਮ ਸਾਰੇ ਖਤਮ ਕਰਕੇ ਫਿਰ ਮੇਰੇ ਨਾਲ ਜਾਇਆ ਕਰਿਓ ਕੰਮ ਤੇ।
ਨਾਲੇ ਇਹ ਕੁੜੀਆਂ ਦੇ ਕੰਮ ਹੁੰਦੇ ਨੇ, ਭਲਾਂ ਦੀ ਮੈਂ ਉੱਥੇ ਬੁੜੀ ਕੀ ਕਰੂੰਗੀ ਪਾਰਲਰ ਦੇ ਵਿੱਚ, ਸੋਹਣੀ ਲੱਗੂੰਗੀ?
ਸੋਹਣੀ ਨੂੰ ਕੀ ਹੈ, ਨਾਲੇ ਤੁਹਾਡਾ ਟਾਈਮ ਪਾਸ ਹੋ ਜਾਇਆ ਕਰੂ, ਨਾਲ ਤੁਸੀਂ ਮੈਨੂੰ ਦੇਖ ਲਿਆ ਕਰਿਓ ਵੀ ਕਿੱਦਾਂ ਕੰਮ ਕਰਦੀ ਆ। ਹੋਰ ਛੱਡੋ, ਮੈਂ ਤੁਹਾਡੇ ਵੀ ਫੇਸ਼ੀਅਲ ਕਰ ਦਿਆ ਕਰਨਾ।
ਦੇਖ ਲੈ।
ਤੇਰੀ ਮਾਂ ਨੂੰ ਮੁਟਿਆਰ ਬਣਾ ਦੀ ਹੁਣ।
ਲੈ ਹੋਰ, ਮੇਰੀ ਮਾਂ ਹੈ ਹੀ ਮੁਟਿਆਰ, ਬਣਾਉਣਾ ਕੀ ਹੈ।
ਹਾਂ, ਵਿਆਹ ਵੇਲੇ ਤਾਂ ਨਹੀਂ ਕੀਤਾ, ਹੁਣ ਕਰਦੇ ਨੇ ਪੂਰਾ।
ਕਰ ਦੂੰਗੀ ਮੰਮੀ।
ਉਦੋਂ ਜਿਹੋ ਜਿਹਾ ਰਿਵਾਜ ਤੀ, ਉਦੋਂ ਤਾਂ ਬਸ ਲੀੜਾ ਕੱਪੜਾ ਪਾਏ ਆ, ਘੁੰਡ ਜਾ ਕੱਢਿਆ ਐ ਕਰਕੇ ਤੋਰ ਦੇ, ਨਾ ਪਤਾ ਲੱਗਦਾ ਵੀ ਕੀ ਹੈ। ਹੋਰ ਹਾਂ
ਕੋਈ ਨਾ ਮੰਮੀ, ਬਸ ਬਾਕੀ ਗੱਲਾਂ ਛੱਡੋ, ਹੁਣ ਮੈਂ ਜਾਣ ਲੱਗੀ ਹਾਂ ਕੰਮ ਤੇ, ਤੇ ਤੁਸੀਂ ਨਾ ਕੱਲ ਨੂੰ ਤਿਆਰ ਰਹੋ ਸਵੇਰੇ ਕੰਮ ਕੁਮ ਕਰਕੇ, ਠੀਕ ਹੈ?
ਹਾਂ
ਆਪਾਂ ਇਕੱਠੇ ਹੀ ਜਾਵਾਂਗੇ ਕੰਮ ਤੇ।
ਚੱਲ ਚੱਲੂੰਗੀ ਫਿਰ ਤੇਰੇ ਨਾਲ, ਕੋਈ ਨਾ।
ਪੁੱਤ ਧਿਆਨ ਨਾਲ ਜਾਈ ਤੇ ਧਿਆਨ ਰੱਖਿਆ ਕਰ ਆਪਣੇ ਕੰਮ ਕਾਜ ਦਾ, ਠੀਕ ਹੈ?
ਹਾਂਜੀ ਹਾਂ ਡੈਡੀ। ਚਲ ਮੰਮੀ, ਮੈਂ ਜਾਣੀ ਹਾਂ, ਠੀਕ ਹੈ?
ਚੰਗਾ ਪੁੱਤ ਚੰਗਾ।
ਠੀਕ ਹੈ।
ਦੇਖ ਲੈ ਸ਼ਿੰਦਰੇ, ਆਹ ਤਾਂ ਪ੍ਰਮਾਤਮਾ ਨੇ ਆਪਣੀ ਬਾਹਲੀ ਸੁਣ ਲਈ।
ਹੋਰ
ਉਧਰੋਂ ਵੱਡੀ ਕੁੜੀ ਆ, ਉਹ ਆਪਦੇ ਘਰੇ ਸੁਖੀ ਵਸਦੀ ਆ, ਨਾਲੇ ਸੁੱਖ ਨਾਲ ਪ੍ਰਾਹੁਣਾ ਬਹੁਤ ਵਧੀਆ ਹੈਗਾ, ਚੰਗੇ ਸੁਭਾਅ ਦਾ ਮਾਲਕ ਹੈਗਾ, ਇਹ ਆਪਣੇ ਕੰਮੇ ਲੱਗ ਗਈ। ਸ਼ੁਕਰਾਨਾ ਪ੍ਰਮਾਤਮਾ ਦਾ, ਬੱਚਿਆਂ ਦੇ ਮਿਹਰ ਰੱਖੇ ਤੇ ਪ੍ਰਮਾਤਮਾ।
ਇਹ ਤਾਂ ਗੱਲ ਹੈਗੀ ਹੈ ਜੀ, ਪਰਮਾਤਮਾ ਨੇ ਬਾਹਲੀ ਸੋਹਣੀ ਸੁਣੀ ਆਪਣੀ, ਜਿਹੜਾ ਇਹਦੇ ਮਨ ਦੀ ਪੂਰੀ ਹੋ ਗਈ। ਮੈਂ ਪਾਰਲਰ ਦਾ ਕੰਮ ਕਰਨਾ, ਮੈਂ ਪਾਰਲਰ ਦਾ ਕਰਨਾ, ਜਿਹੜਾ ਕੰਮ ਕਹਿੰਦੀ ਸੀ ਉਹੀ ਮਿਲ ਗਿਆ ਇਹਨੂੰ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਹਾਂ
ਚਲੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਬੱਚਿਆਂ ਨੂੰ।
ਹੋਰ ਇਹੀ ਗੱਲ ਹੈ, ਵਾਹਿਗੁਰੂ ਮਿਹਰ ਰੱਖੇ।
ਲੈ ਅੱਜ ਤਾਂ ਮੈਂ ਕੰਮ ਤੇ ਵੀ ਨਾ ਇੱਥੇ ਜਲਦੀ ਆ ਗਈ ਦੁਕਾਨ ਤੇ, ਸਗੋਂ ਮੇਰੇ ਦੋ ਤਿੰਨ ਕਸਟਮਰਸ ਨੇ ਆਉਣਾ ਕੰਮ ਕਰਵਾਉਣ, ਜਲਦੀ ਖਤਮ ਹੋ ਜਾਊਗਾ।
ਉਹ ਹਾਂਜੀ ਸਾਲੀ ਸਾਹਿਬਾ, ਸਾਡਾ ਵੀ ਕਰ ਦਿਓ ਫੇਸ਼ੀਅਲ।
ਜੀਜਾ ਜੀ, ਤੁਸੀਂ ਇੱਥੇ ਕਿਵੇਂ?
ਰਹੇਂਗੀ ਪ੍ਰੀਤ ਫਿਰ ਅੱਜ ਤਾਂ?
ਨਹੀਂ ਜੀਜਾ ਜੀ, ਹੁਣ ਬਹੁਤ ਸ਼ਾ ਉਹ ਉਹ ਬੈ ਚੱਲ ਸ਼ੁਕਰ ਹੈ ਨਾਲੇ ਅੱਜ ਮੈਂ ਟਾਈਮ ਨਾਲ ਆ ਗਈ। ਇੱਕ ਦੋ ਗਾਇਕਾਂ ਗਾਇਕਾਂ ਨੇ ਖੜ ਜਾ ਯਾਰ। ਲੈ ਵਿਆਹ ਤਾਂ ਭੈਣ ਦਾ ਹੈ, ਉਹ ਟੀਵੀ ਵਾਲੇ ਸੀਰੀਅਲ ਵਾਂਗੂ ਮੈਂ ਲੈ ਕੇ ਜਾ ਰਹੀ ਹਾਂ। ਨਹੀਂ ਯਾਰ, ਗਲਤ ਹੈ, ਮੈਂ ਸੀਨ
ਕਰੋ ਜੀ ਗੱਲਾਂ। ਆਹ ਠੰਡੀ ਚੱਕ ਲਈ ਕੁੜੀਏ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ, ਤੇਰੇ ਨਾਲ ਇੰਨੀ ਮਾੜੀ ਨਜ਼ਰ ਨਾਲ ਝਾਕੂਗਾ।
ਉਹਨੇ ਦੇਖਿਆ ਹੀ ਨਹੀਂ।